ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ, ਉਹ ਅੱਜ ਵੀ ਨਹੀਂ ਤੇ ਅਸੀਂ ਆਲਮੋਸਟ ਉਸ ਐਜ ਤੇ ਪਹੁੰਚ ਚੁੱਕੇ ਹਾਂ।
ਅੱਜ ਵੀ ਨਹੀਂ, ਕੱਲ ਵੀ ਨਹੀਂ।
ਐਵੇਂ ਤੁਹਾਨੂੰ ਦਿਲਾਸਾ ਦਵਾਂ ਮੈਂ, ਅਸੀਂ ਐਨ ਕੰਡੇ ਤੇ ਖਲੋਤੇ ਹਾਂ।
ਬਿਲਕੁਲ ਸਹੀ ਗੱਲ ਹੈ।
ਸਾਡੇ ਨਿਆਣੇ ਅੱਜ ਵੇਖਿਆ ਜਾਵੇ ਤੇ ਉਹ ਕਿਉਂ ਮੁਨਕਰ ਹੋ ਰਹੇ ਆ? ਕਦੇ ਸੋਚਿਆ ਕਿਸੇ ਨੇ? ਕਿਸੇ ਨੇ ਨਹੀਂ ਸੋਚਿਆ। ਰੀਜ਼ਨ ਹੀ ਆਹੋ ਆ ਕਿ ਸਾਡੀਆਂ ਕਹਾਣੀਆਂ ਮੁੱਕ ਗਈਆਂ।
ਹੂੰ ਨੂੰ ਪੰਜਾਬ ਦਾ ਕੋਈ ਡੇਰਾਵਾਦ ਦਾ ਇਹਦਾ ਕਨੈਕਸ਼ਨ ਮੰਨਦੇ ਹੋ ਕਿ ਉਸ ਦੇ ਕਾਰਨ ਇਹ ਸਾਡੀਆਂ ਜਿਹੜੀਆਂ ਹਿਸਟਰੀ ਉਹ ਦੱਬੀ ਗਈ ਹੈ?
ਤੇ ਮੈਂ ਕਈ ਵਾਰ ਬਜ਼ੁਰਗਾਂ ਨੂੰ ਕਹਿਣਾ, ਬਾਬਾ ਜੀ ਪੈਸੇ ਲੈ ਲਓ, ਤੇ ਉਹਨਾਂ ਨੇ ਕਹਿਣਾ ਵੀ ਚੰਡ ਮਾਰਾਂਗਾ ਰੱਖ ਕੇ ਤੇਰੇ ਕੰਨ ਪੱਟੀ ਤੇ, ਖਬਰਦਾਰ ਜੇ ਇਹੋ ਜਿਹੀ ਗੱਲ ਕੀਤੀ, ਭਾਵੇਂ ਸਾਰੇ ਖੇਤ ਉਜਾੜ ਦੇ, ਜਿਹੜਾ ਕੰਮ ਤੂੰ ਕਰਦਾ ਇਹ ਕੰਮ ਸ਼ਾਇਦ ਕਿਸੇ ਨੇ ਨਹੀਂ ਅਜੇ ਤੱਕ ਮੋਢੇ ਤੇ ਚੁੱਕਿਆ। ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਤੁਸੀਂ ਪੈਸੇ ਦੀ ਗੱਲ ਕਰਦੇ ਹੋ ਨਾ, ਕਿ ਹੇ ਸੱਚੇ ਪਾਤਸ਼ਾਹ ਜੀ, ਤੂੰ ਸੁਣਦਾ ਮਹਾਰਾਜ ਮੇਰੀ ਸੁਣ ਲਾ, ਸਾਰੇ ਬੈਠੇ ਆ, ਇਹਨਾਂ ਦੀ ਇੰਨੀਆਂ ਕੁ ਝੋਲੀਆਂ ਭਰਦੇ, ਇੰਨੀਆਂ ਕੁ ਝੋਲੀਆਂ ਭਰਦੇ ਕਿ ਆਉਣ ਵਾਲੇ ਸੌ ਸਾਲ ਇਹ ਪੰਜਾਬ ਦੀਆਂ ਸਾਰੀਆਂ ਗਾਥਾ ਤੇ ਫਿਲਮਾਂ ਬਣਾ ਦੇਣ ਤੇ ਪੰਜਾਬ 'ਚ ਖੁਸ਼ਹਾਲੀ ਆ ਜਾਏ।
ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ, ਤੇ ਅੱਜ ਜਿਸ ਟੌਪਿਕ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਉਸ ਨੂੰ ਤੁਸੀਂ ਜਿਸਨੇ ਸੁਣਿਆ ਹੋਊਗਾ ਉਸ ਨੂੰ ਕੋਈ ਗਾਥਾ ਕਹਿ ਦਿੰਦਾ ਹੈ, ਕੋਈ ਸਾਖੀ ਕਹਿ ਦਿੰਦਾ ਹੈ, ਕੋਈ ਕਹਾਣੀ ਕਹਿ ਦਿੰਦਾ ਤੇ ਕੋਈ ਮੋਟੀਵੇਸ਼ਨਲ ਕਹਾਣੀ ਵੀ ਉਹਨੂੰ ਕਹਿ ਦਿੰਦਾ ਹੈ। ਕਿਉਂਕਿ ਇਹ ਜਿਹੜੀ ਕਹਾਣੀ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਵੇਂ ਮੈਂ ਉਸ ਬਾਰੇ ਸੋਚਦਾ ਕਿ ਉਹ ਇੱਕ ਰਸਤਾ ਦਰਸਾਉਂਦੀ ਹੈ ਕਿਵੇਂ ਅਸੀਂ ਆਪਣੇ ਰੱਬ ਤੱਕ ਪਹੁੰਚ ਸਕਦੇ ਹਾਂ। ਤੇ ਜਿਸ ਨੂੰ ਪਤਾ ਹੈ ਕਿ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜਿਸ ਜਦੋਂ ਉਹਨਾਂ ਦੀ ਨਜ਼ਰ ਸਵੱਲੀ ਹੁੰਦੀ ਹੈ ਜਿਸ ਤੇ, ਤੇ ਉਹ ਫਰਸ਼ ਤੋਂ ਅਰਸ਼ ਤੇ ਕਿਵੇਂ ਪਹੁੰਚ ਜਾਂਦਾ ਹੈ। ਤੇ ਅੱਜ ਉਹ ਦਿਨ ਆਇਆ ਜਦੋਂ ਇਸ ਬਾਰੇ ਜਦੋਂ ਅਸੀਂ ਛੋਟੇ ਹੁੰਦੇ ਸੁਣਦੇ ਸੀ, ਉਹਨਾਂ ਲੋਕਾਂ ਦੇ ਨਾਲ ਗੱਲ ਕਰਨ ਦਾ ਤੇ ਜਿਨ੍ਹਾਂ ਨਾਲ ਅਸੀਂ ਜੇ ਗੱਲ ਕਰਦੇ ਹਾਂ ਤੇ ਉਸ ਬੰਦੇ ਲਈ ਇੱਕ ਬੜਾ ਭਾਗਾਂ ਵਾਲਾ ਦਿਨ ਹੁੰਦਾ, ਯਾਨੀ ਕਿ ਮੈਂ ਆਪਣੇ ਆਪ ਨੂੰ ਇਹ ਸਮਝ ਰਿਹਾ ਹਾਂ। ਤੇ ਜਦੋਂ ਅਸੀਂ ਇਸ ਬਾਰੇ ਸੁਣਿਆ, ਜਦੋਂ ਟ੍ਰੇਲਰ ਦੇਖਿਆ ਤੇ ਇੱਕ ਰੂਹ ਨਾਲ ਕਨੈਕਟ ਹੋਇਆ ਕਿ ਇਹ ਰਸਤਾ ਜਿਹੜਾ ਸੀਗਾ ਇਹ ਛੋਟੇ ਹੁੰਦੇ ਸੁਣਿਆ ਸੀ ਤੇ ਅੱਜ ਦਾ ਉਹ ਸਮਾਂ ਆ ਗਿਆ ਜਦੋਂ ਇਸ ਨੂੰ ਕਹਾਣੀਆਂ ਤੋਂ ਇੱਕ ਵੱਡੇ ਸਿਨੇਮੇ ਤੇ ਲਿਜਾਣ ਤੱਕ ਪਹੁੰਚਿਆ ਹੋਵੇ। ਤੇ ਸਾਡੇ ਨਾਲ ਸਟਾਰ ਕਾਸਟ ਹੈ, ਤੇ ਸਭ ਤੋਂ ਪਹਿਲਾਂ ਕਿ ਇਹਨਾਂ ਨੂੰ ਜਾਣੂ ਕਰਾਉਣ ਦੀ ਤਾਂ ਮੈਨੂੰ ਲੋੜ ਨਹੀਂ, ਪਰ ਫਿਰ ਵੀ ਮੈਂ ਕੁਝ ਸਾਰਿਆਂ ਲਈ ਚੰਦ ਸ਼ਬਦ ਕਹਿਣਾ ਚਾਹੂੰਗਾ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸੀਨੀਅਰ yograj singh ਜੀ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਪੰਜਾਬੀ ਇੰਸਟੀਟਿਊਸ਼ਨ ਕਹਿ ਦਿਓ ਤੁਸੀਂ ਅਦਾਕਾਰੀ ਦੇ ਨੇ। ਇਹਨਾਂ ਤੋਂ ਬਿਨਾਂ ਪੰਜਾਬੀ ਇੰਡਸਟਰੀ ਮੈਨੂੰ ਨਹੀਂ ਲੱਗਦਾ ਕਿ ਅੱਗੇ ਸਰਵਾਈਵ ਕਰਦੀ ਹੋਵੇਗੀ, ਜਾਂ ਫਿਰ ਇਹਨਾਂ ਤੋਂ ਸਿੱਖ ਕੇ ਜਿਹੜੇ ਨੇ ਉਹਨਾਂ ਨੇ ਕਦੀ ਪਿੱਛੇ ਮੁੜ ਕੇ ਵੀ ਦੇਖਿਆ ਹੋਵੇਗਾ। ਉਸ ਤੋਂ ਬਾਅਦ ਬਹੁਤ ਹੀ ਟੈਲੈਂਟਡ ਰੂਪੀ ਗਿੱਲ ਜੀ ਨੇ ਸਾਡੇ ਨਾਲ, ਜਿਨ੍ਹਾਂ ਦੇ ਅੱਜਕੱਲ ਬਹੁਤ ਹੀ ਚਰਚੇ ਨੇ, ਸਾਰੇ ਇਹਨਾਂ ਵੱਲ ਦੇਖ ਰਹੇ ਨੇ ਕਿ ਕਦੋਂ ਇਹਨਾਂ ਦੀ ਹੋਰ ਫਿਲਮਾਂ ਆਉਣ। ਤੇ ਸਾਡੇ ਪੰਜਾਬ ਦੇ ਪੰਜਾਬੀਅਤ ਦੇ ਹਰ ਮੁੱਦੇ ਤੇ ਬੋਲਣ ਵਾਲੇ, ਜਿਹਨੂੰ ਅਸੀਂ ਪੰਜਾਬੀ ਚ ਆਪਾਂ ਜੇ ਕਮੈਂਟ ਪੜੋ ਤੇ ਥੱਲੇ ਧਾਕੜ ਆ ਜੀ ਸਾਡੇ ਸਿੰਗਰ ਜੱਸ ਬਾਜਵਾ ਭਾਜੀ, ਤੇ ਜਿਨ੍ਹਾਂ ਦੀਆਂ ਤੁਸੀਂ ਰੀਲਸ ਦੇਖਦੇ ਹੋ ਤੇ ਜਦੋਂ ਤੁਹਾਡਾ ਕਿਤੇ ਮਨ ਡੋਲਦਾ ਹੈ ਤਾਂ ਇੱਕ ਮੋਟੀਵੇਸ਼ਨ ਕੁਝ ਹੀ ਸ਼ਬਦਾਂ ਦੇ ਵਿੱਚ ਕਹਿ ਜਾਂਦੇ ਨੇ ਸਾਡੇ ਜਰਨੈਲ ਸਿੰਘ ਜੀ। ਤੇ ਇਸ ਫਿਲਮ ਨੂੰ ਮੈਂ ਜੇ ਬਿਜ਼ਨਸ ਮਾਈਂਡਡ ਦੇ ਨਾਲ ਗੱਲ ਕਰਾਂ ਤੇ ਉਸ ਤੇ ਰਿਸਕ ਲੈਣ ਵਾਲੇ ਤੇ ਨਾਲ ਦੇ ਨਾਲ ਜੋ ਪੰਜਾਬ ਦਾ ਅੱਜ ਦੀ ਡੇਟ 'ਚ ਮਾਹੌਲ ਚੱਲ ਰਿਹਾ ਉਹਦੇ ਨੂੰ ਸਾਈਡ ਤੇ ਰੱਖ ਕੇ ਇੱਕ ਵੱਖਰਾ ਕਨਸੈਪਟ ਕ੍ਰੀਏਟ ਕਰਨ ਵਾਲੇ ਇਸ ਫਿਲਮ ਦੇ ਪ੍ਰੋਡਿਊਸਰ ਕਰਨ ਧਾਲੀਵਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ।
ਅੱਛਾ, ਤੁਸੀਂ ਸਾਰਿਆਂ ਦੀ ਇੰਟਰੋਡਕਸ਼ਨ ਦਿੱਤੀ, ਬਹੁਤ ਵਧੀਆ ਲੱਗਿਆ। ਤੁਹਾਡੇ ਲਈ ਮੈਂ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਸਾਨੂੰ ਦਿੱਲੀ ਦੇ ਵਿੱਚ ਬਠਿੰਡੇ ਵਾਲਾ ਫੀਲ ਦੇ ਰਹੇ ਹੋ।
ਅਸੀਂ ਵੀ ਕਹਿ ਦੋ ਤੁਸੀਂ ਕੰਮ ਆ, ਪੰਜਾਬ ਤੋਂ ਆਏ ਆ ਆਪਣਾ ਹੀ ਕਰੀਅਰ ਬਣਾਉਣ ਦੇ ਲਈ ਇੱਥੇ, ਜਿੱਦਾਂ ਜਿਵੇਂ ਤੁਸੀਂ ਵੀ ਹੋ, ਹੈ ਨਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਤਾਂ
ਅੱਛਾ, ਇੱਕ ਲਫ਼ਜ਼ ਬੜਾ ਸੋਹਣਾ ਬੋਲਿਆ ਵੀ ਰੱਬ ਤੱਕ ਪਹੁੰਚਣ ਦਾ ਰਸਤਾ ਗੁਰੂ ਰਾਮਦਾਸ ਜੀ ਦਾ ਘਰ।
ਹਾਂਜੀ, ਵਾਹ ਵਾਹ।
ਉਹ ਬੜੀ ਕਮਾਲ ਦੀ ਗੱਲ, ਬਹੁਤ ਸੋਹਣੀ ਗੱਲ ਹੈ।
ਬਿਲਕੁਲ ਸਾਡੇ ਅਸੀਂ ਜਦੋਂ ਦੇ ਜੰਮੇ ਆ, ਘਰਦਿਆਂ ਨੇ ਸਿਰਫ ਰਾਮਦਾਸ ਜੀ ਦਾ ਹੀ ਦਰ ਸਾਨੂੰ ਉੱਥੇ ਦਿਖਾਇਆ ਤੇ ਇਹੀ ਸੁਣ ਸੁਣ ਕੇ ਸਾਨੂੰ ਪਤਾ ਲੱਗਿਆ ਕਿ ਰੱਬ ਦਾ ਦਰ ਅਸੀਂ ਪਾਉਣਾ ਕਿੱਦਾਂ ਹੈ, ਸਬਰ ਤੇ ਸ਼ੁਕਰ ਕੀ ਹੈ।
ਕਿਆ ਬਾਤ।
ਸੋ ਸਭ ਤੋਂ ਪਹਿਲਾਂ ਮੈਂ ਸਰ ਤੁਹਾਡੇ ਨਾਲ ਹੀ ਗੱਲ ਕਰਾਂਗਾ ਕਿ ਤੁਹਾਨੂੰ ਜਦੋਂ ਤੁਹਾਡੇ ਕੋਲ ਸਟੋਰੀ ਆਈ, ਬਿਜ਼ਨਸ ਮਾਈਂਡਡ ਦੇ ਹਿਸਾਬ ਨਾਲ ਰਿਸਕ ਨਹੀਂ ਲੱਗਾ ਇਸ ਤੇ ਪੈਸੇ ਲਾਉਣਾ?
ਮੈਂ ਜੀ ਐਜ਼ ਅ ਬਿਜ਼ਨਸ ਪਰਸਪੈਕਟਿਵ ਤੋਂ ਇਹਨੂੰ ਦੇਖਿਆ ਹੀ ਨਹੀਂ ਸੀਗਾ, because ਅਸੀਂ ਸਟੋਰੀਜ਼ ਪਿਛਲੇ ਡੇਢ ਸਾਲ ਤੋਂ with under our banner Mad for Films ਕੋਈ ਪ੍ਰੋਜੈਕਟ ਲੈ ਕੇ ਆਉਣਾ ਚਾਹੁੰਦੇ ਸੀ ਤੇ ਮੇਰਾ ਮਤਲਬ ਇੱਕ ਸੁਪਨਾ ਸੀ ਵੀ ਕੋਈ ਚੀਜ਼ ਇਹੋ ਜਿਹੀ ਲੈ ਕੇ ਆਈਏ ਜਿਹੜੀ ਕਿ ਚੇਂਜ ਲੈ ਕੇ ਆਵੇ। ਸੋ ਅਸੀਂ ਵੈਸੇ ਹੀ ਬ੍ਰੇਨਸਟਾਰਮਿੰਗ ਡੇਲੀ ਕਰਦੇ ਹੁੰਦੇ ਸੀ, ਕਾਫੀ ਟਾਈਮ ਹੋ ਗਿਆ ਸੀ, ਬਹੁਤ ਹਫ਼ਤੇ ਹੋ ਗਏ ਸੀ ਜਿਹਦੇ ਜਦੋਂ ਅਸੀਂ ਬ੍ਰੇਨਸਟਾਰਮਿੰਗ ਕਰਦੇ ਸੀ। ਤੇ ਅਮਰ ਹੁੰਦਲ ਵੀਰਾ ਮੇਰਾ ਵੱਡਾ ਭਰਾ ਵੀ ਹੈ ਤੇ ਫਿਲਮ ਦੇ ਡਾਇਰੈਕਟਰ ਵੀ ਨੇ, ਉਹਨਾਂ ਨੇ ਮੇਰੇ ਕੋਲ ਵੈਸੇ ਹੀ ਜ਼ਿਕਰ ਕੀਤਾ ਵੀ ਵੀਰੇ ਤੁਹਾਨੂੰ ਦੁੱਖ ਭੰਜਨ ਬੇਰੀ bibi rajni ਬਾਰੇ ਪਤਾ ਹੈ? ਮੈਂ ਹੀ ਉਹਨਾਂ ਨੂੰ ਅੱਗੋਂ ਕਹਾਣੀ ਦੱਸਤੀ। ਸੋ ਉਹਨਾਂ ਨੇ ਮੈਨੂੰ ਉਹ ਚੀਜ਼ ਦੇ ਕੌਨਫੀਡੈਂਸ 'ਚ ਹੀ ਇੱਦਾਂ ਲਿਆ ਵੀ ਦੇਖੋ ਤੁਹਾਨੂੰ ਵੀ ਪਤਾ, ਤੁਸੀਂ ਅੱਜ ਦੀ ਜਨਰੇਸ਼ਨ ਦੇ ਹੋ, ਮਤਲਬ ਆਪਾਂ ਮਾਡਰਨ ਵਰਲਡ ਦੇ ਅੰਦਰ ਜਿਉ ਰਹੇ ਹਾਂ, ਤੁਹਾਨੂੰ ਵੀ ਉਹ ਕਹਾਣੀ ਪਤਾ ਹੈ। ਮੈਂ ਕਿਹਾ ਹਾਂ ਬਿਲਕੁਲ ਪਤਾ ਹੈ ਵੀ ਦਾਦੀ ਤੋਂ ਰੋਜ਼ ਅਸੀਂ ਸੁਣ ਕੇ ਸੌਂਦੇ ਹੁੰਦੇ ਸੀ ਵੀ ਜਿਹੜਾ ਪਹਿਲੀ ਪੌੜੀ ਦਾ ਪਾਠ ਹੈ ਉਹ ਜਦੋਂ ਸਵਾਲ ਕਰਨਾ ਵੀ ਦਾਦੀ ਜੀ ਕਿਉਂ ਤੁਸੀਂ ਰੋਜ਼ ਕਰਾਉਂਦੇ ਹੋ, ਜਦ ਛੋਟੇ ਸੀਗੇ, ਵੀ ਇਹਦਾ ਕੀ ਫਾਇਦਾ ਹੈ, ਉਦੋਂ ਉਹਨਾਂ ਨੇ ਕਹਾਣੀ ਸੁਣਾਉਣੀ ਤੇ ਫਿਰ ਕਈ ਵਾਰ ਵੈਸੇ ਹੀ ਦਾਦੀ ਉਹ ਵਾਲੀ ਕਹਾਣੀ ਸੁਣਾ ਦਿਓ। ਸੋ ਇਹਦੇ ਨਾਲ ਦਾਦੀ ਜੀ ਦੀਆਂ ਮੈਮਰੀਜ਼ ਬਹੁਤ ਜੁੜੀਆਂ ਹੋਈਆਂ ਜੀ। ਤੇ ਇਹ ਕਮਰਸ਼ੀਅਲ ਐਸਪੈਕਟ ਤਾਂ ਇਹਦਾ ਜੀ ਬਿਲਕੁਲ ਓਨੈਸਟਲੀ ਸਾਈਡ ਤੇ ਹੈ ਤੇ ਮੈਂ ਕਮਰਸ਼ੀਅਲ ਐਸਪੈਕਟ ਵਜੋਂ ਇਹਨੂੰ ਸੋਚ ਨਹੀਂ ਰਿਹਾ ਹੈਗਾ। ਜਿਹੜੀ ਸਿਰਫ ਇੱਕ ਚੀਜ਼ ਹੈਗੀ ਹੈ ਕਿ ਅਸੈਪਟੈਂਸ ਇਨ ਦਾ ਆਡੀਅੰਸ, ਸਾਨੂੰ ਉਹ ਚੀਜ਼ ਚਾਹੀਦੀ ਹੈ ਆਪਣੇ ਪ੍ਰੋਜੈਕਟ ਲਈ, ਤਾਂ ਕਿ ਜਿਹੜਾ ਇੱਕ ਜੋ ਮੈਂ ਇੱਕ ਗੋਲ ਲੈ ਕੇ ਚੱਲ ਰਿਹਾ ਵੀ ਉਹਦੇ ਤੇ ਮੈਂ ਪੂਰਾ ਉਤਰ ਸਕਾਂ। ਸੋ ਇਹ ਹੈ ਕਿ ਕਮਰਸ਼ੀਅਲ ਐਸਪੈਕਟ ਨਹੀਂ ਹੈਗਾ, it is all about acceptance. ਲੋਕਾਂ 'ਚ ਇੱਦਾਂ ਦੇ ਟੌਪਿਕਸ ਲਈ ਐਕਸੈਪਟੈਂਸ ਆਵੇ ਤਾਂ ਕਿ ਇੱਦਾਂ ਦੇ ਟੌਪਿਕਸ ਆਪਾਂ ਹੋਰ ਲੈ ਕੇ ਆਈਏ।
ਬਿਲਕੁਲ। ਸੋ ਜਰਨੈਲ ਸਿੰਘ ਜੀ, ਜੇ ਆਪਾਂ ਗੱਲ ਕਰੀਏ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਅੱਜ ਦਾ ਜੋ ਮਾਹੌਲ ਚੱਲ ਰਿਹਾ ਸੋਸ਼ਲ ਮੀਡੀਆ ਤੇ, ਖਾਸ ਕਰ ਪੰਜਾਬ ਦਾ, ਤੁਹਾਨੂੰ ਕਿੰਨਾ ਲੱਗਿਆ ਕਿ ਕਿੰਨੀ ਜ਼ਿਆਦਾ ਜ਼ਰੂਰਤ ਹੈ ਕਿ ਇਸ ਨੂੰ ਵੱਡੇ ਪਰਦੇ ਤੇ ਲਿਆਂਦਾ ਜਾਵੇ? ਕਿਉਂਕਿ ਅੱਜ ਦੀ ਜਨਰੇਸ਼ਨ ਭੁੱਲਦੀ ਜਾ ਰਹੀ ਹੈ, ਇਹ ਇਸ 'ਚ ਦੋ ਰਾਏ ਨਹੀਂ ਹੈ। ਜਿਹਨੂੰ ਤੁਸੀਂ ਇੱਥੇ ਵੀ ਕਿਸੇ ਨੂੰ ਪੁੱਛ ਲਓ, ਆਪਣੇ ਪੰਜਾਬ 'ਚ ਵੀ ਜੇ ਕਿਸੇ ਨੂੰ ਪੁੱਛ ਲਓ, ਉਹ ਕਹੂਗਾ ਨਹੀਂ ਜੀ, ਮਤਲਬ ਪਤਾ ਵੀ ਹੋਊਗਾ, ਥੋੜਾ ਬਹੁਤ ਨਾਮ ਸੁਣਿਆ ਜੀ, ਮਾਂ ਪਿਓ ਗੱਲ ਕਰਦੇ ਹੁੰਦੇ ਜਦੋਂ ਔਖਾ ਟਾਈਮ ਹੁੰਦਾ, ਕਹਿੰਦੇ ਕੋਈ ਗੱਲ ਨਹੀਂ, ਜਿੱਦਾਂ ਘਰੇ ਬੈਠੇ ਗੱਲ ਕਰਦੇ ਆ ਕਿ ਕੋਈ ਨਹੀਂ, bibi rajni ਨੇ ਵੀ ਤਾਂ ਇਹ ਚੀਜ਼ਾਂ ਕੀਤੀਆਂ ਹੀ ਸੀਗੀਆਂ, ਉਹਨੇ ਵੀ ਤਾਂ ਦੇਖਿਆ ਹੀ ਸੀਗਾ ਨਾ। ਤੇ ਅੱਜ ਦੀ ਡੇਟ 'ਚ ਤੁਸੀਂ ਜਿਵੇਂ ਤੁਹਾਡੀਆਂ ਰੀਲਸ ਬਹੁਤ ਵਾਇਰਲ ਹੁੰਦੀਆਂ ਆ ਇਹ ਮੋਟੀਵੇਸ਼ਨਲ ਦੀਆਂ, ਕਿ ਇਹ ਸਟੋਰੀ ਕਿੰਨੀ ਕੁ ਲੋੜ ਸੀਗੀ?
ਦੇਖੋ, ਜ਼ਰੂਰਤ ਤੇ ਇਸ ਕਹਾਣੀ ਦੀ ਤੇ ਹੈ ਹੀ ਸੀ, ਹੋਰ ਬੜੀਆਂ ਕਹਾਣੀਆਂ ਜਿਨ੍ਹਾਂ ਦੀ ਲੋੜ ਆ ਸਾਨੂੰ, ਕਿਉਂਕਿ ਉਹ ਕਹਾਵਤ ਆ ਨਾ, ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜੇ, ਉਹਦੇ ਹੱਡ ਵੀ ਨਹੀਂ, ਉਹਦੀ ਖਲ ਵੀ ਨਹੀਂ, ਜਿੱਥੇ ਸ਼ੇਰ ਪਾਣੀ ਪੀਂਦਾ।
ਜੀ ਜੀ ਹੂੰ ਬਿਲਕੁਲ ਹੂੰ
ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਫੁੱਲ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ, ਹਨਾ, ਜੇ ਉਹਦੀ ਕੇਅਰ ਨਹੀਂ ਕਰੂਗਾ।
ਬਿਲਕੁਲ ਜੀ।
ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਅੱਜ ਵੀ ਨਹੀਂ, ਕੱਲ੍ਹ ਵੀ ਨਹੀਂ।
ਅਸੀਂ ਆਲਮੋਸਟ ਉਸ ਐਜ ਤੇ ਪਹੁੰਚ ਚੁੱਕੇ ਹਾਂ।
ਹੂੰ ਬਿਲਕੁਲ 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 ਸਹੀ ਗੱਲ ਹੈ।
ਐਵੇਂ ਤੁਹਾਨੂੰ ਦਿਲਾਸਾ ਦੇਵਾਂ ਮੈਂ, ਅਸੀਂ ਐਨ ਕੰਢੇ ਤੇ ਖਲੋਤੇ ਹਾਂ। ਸਾਡੇ ਨਿਆਣੇ ਅੱਜ ਵੇਖਿਆ ਜਾਵੇ ਤੇ ਉਹ ਕਿਉਂ ਮੁਨਕਰ ਹੋ ਰਹੇ ਆ, ਕਦੀ ਸੋਚਿਆ ਕਿਸੇ ਨੇ? ਕਿਸੇ ਨੇ ਨਹੀਂ ਸੋਚਿਆ। ਰੀਜ਼ਨ ਹੀ ਆਹੋ ਆ ਕਿ ਸਾਡੀਆਂ ਕਹਾਣੀਆਂ ਮੁੱਕ ਗਈਆਂ, ਸਾਡੀਆਂ ਲੋਕ ਗਾਥਾਵਾਂ ਮੁੱਕ ਗਈਆਂ।
ਹੂੰ ਬਿਲਕੁਲ।
ਇਤਿਹਾਸ ਉਹ ਹੀ ਹੁੰਦਾ, ਕਲਾਕਾਰ ਆਪਣੀ ਕਲਾ ਦਾ ਰੰਗ ਚੜਾਉਂਦਾ ਇਤਿਹਾਸ ਤੇ।
ਹੂੰ
ਹੁਣ bibi rajni, ਸਾਨੂੰ ਸਿਰਫ ਇੰਨਾ ਪਤਾ ਕਿ ਉਹਦੇ ਪਿਓ ਨੇ ਉਹਦੇ ਨਾਲ ਕੀ ਕੀਤਾ ਤੇ ਉਹ ਕਿੱਥੇ ਗਈ, ਬਾਕੀ ਤੇ ਕਲਾ ਦਾ ਰੰਗ ਭਰਿਆ ਨਾ ਕਲਾਕਾਰਾਂ ਨੇ, ਭਾਵੇਂ ਹਿਸਟੋਰੀਅਨ ਸੀਗੇ, ਭਾਵੇਂ ਰਿਸਰਚਰ ਸੀਗੇ, ਭਾਵੇਂ ਅਮਰ ਸੀ, ਭਾਵੇਂ ਕਰਨ ਯੋਗ ਭਾਜੀ, ਸਾਰੇ ਜਿੰਨੇ ਵੀ ਲਾ ਲਓ, ਹਰ ਇੱਕ ਨੇ ਆਪਣੀ ਆਪਣੀ ਇਨਪੁਟ ਪਾਈ ਨਾ ਉਹਦੇ ਵੀ ਯਾਰ ਇਹਨੂੰ ਐਂ ਬਣਾ ਲਈਏ, ਯਾਰ ਇਹਨੂੰ ਥੋੜ੍ਹਾ ਜਿਹਾ ਐਂ ਰੱਖ ਲਈਏ, ਐਂ ਲੱਗੂ ਵਧੀਆ।
ਹੂੰ ਹੂੰ ਬਿਲਕੁਲ ਸਹੀ ਗੱਲ ਜੀ। ਹੂੰ ਜੀ ਬਿਲਕੁਲ। ਹੂੰ
ਸੋ ਗੱਲ ਇਹ ਆ ਕਿ ਗੱਲ ਤੇ ਇਤਿਹਾਸ ਦੀ ਹੋ ਰਹੀ ਆ, ਗੱਲ bibi rajni ਦੀ ਹੋਣ ਡਈ ਆ, ਗੱਲ ਦੁੱਖ ਭੰਜਣੀ ਬੇਰੀ ਦੀ ਹੋਣ ਡਈ, ਪਰ ਉਹਨੂੰ ਕ੍ਰੀਏਟ ਕਰਨ ਦੇ ਵਿੱਚ ਪੂਰੀ ਕਾਇਨਾਤ ਲੱਗ ਗਈ ਆ।
ਹੂੰ ਬਿਲਕੁਲ ਜੀ।
ਮੇਰੀ ਤੁਸੀਂ ਗੱਲ ਸਮਝੇ?
ਬਿਲਕੁਲ ਬਿਲਕੁਲ ਸਮਝ ਰਹੇ।
ਇਹੋ ਜਿਹੀਆਂ ਚੀਜ਼ਾਂ, ਜਿਹੜਾ ਤੁਹਾਡਾ ਸਵਾਲ ਸੀਗਾ, ਜ਼ਰੂਰੀ ਇਸ ਕਰਕੇ ਆ ਕਿ ਅਸੀਂ ਦਾਦੀ ਦਾਦੀਆਂ ਕੋਲ ਬਹਿ ਕੇ ਕਹਾਣੀਆਂ ਹੀ ਨਹੀਂ ਸੁਣਦੇ ਹੁਣ, ਰਹੀ ਨਹੀਂ।
ਬਿਲਕੁਲ, ਹੁਣ ਫੋਨ ਤੇ ਕਹਾਣੀਆਂ ਸੁਣਦੇ ਨੇ।
ਹਾਂ, ਸਮਝੇ ਨਾ, ਸਾਡਾ ਦੋਸਤ ਅੱਜ ਫੋਨ ਆ, ਫੋਨ ਦੇ ਉੱਤੇ ਅਸੀਂ ਜੋ ਬਸ ਐਂ ਅੰਗੂਠਾ ਚੱਲੀ ਜਾਂਦਾ, ਦਿਨ ਦੇ ਵਿੱਚ ਦੋ ਹਜ਼ਾਰ ਵਾਰ ਸਕਰੋਲ ਕਰ ਦਈਦਾ ਸੀ, ਬਟ ਜਿਹੜੀਆਂ ਚੀਜ਼ਾਂ ਅਸੀਂ ਵੇਖ ਰਹੇ ਹਾਂ ਸਾਡੇ ਕੰਮ ਦੀਆਂ ਨਹੀਂ ਆ, ਉਹ ਇੰਟਰਟੇਨਮੈਂਟ ਆ ਬਸ, ਅਸੀਂ ਆਪਣਾ ਡੰਗ ਟਪਾਉਣ ਡਏ ਬਸ।
ਹਾਂ ਜੀ ਬਿਲਕੁਲ। ਹਾਂ ਹੂੰ ਬਿਲਕੁਲ ਸਹੀ ਗੱਲ। ਹੂੰ
ਬਟ ਜਿਹੜੀ ਚੀਜ਼ ਕਰਨ ਨੇ ਪਹਿਲਾਂ ਕਹੀ ਕਿ ਮੈਂ ਦਾਦੀ ਕੋਲੋਂ ਕਹਾਣੀ ਸੁਣੀ, ਮੈਂ ਪਹਿਲੀ ਪੌੜੀ ਦਾ ਪਾਠ ਕਰਾ ਕੇ ਸਵਾਉਂਦੇ ਸੀ, ਮੈਂ ਪੁੱਛਿਆ ਕਿਉਂ ਕਰਨਾ ਜ਼ਰੂਰੀ ਆ, ਤੇ ਉਹ ਮੈਨੂੰ ਕਹਾਣੀ ਸੁਣਾਉਂਦੇ ਸੀ ਵੀ ਵਿਸ਼ਵਾਸ, ਰੱਬ ਦਾ ਨਾਂ ਲਿਆ ਤੇ ਰੱਬ ਮਤਲਬ ਉਹਦੀ ਕੰਮ ਸਵਾਰਨ ਵਾਸਤੇ ਆਪ ਉਤਰ ਆਇਆ ਧਰਤੀ ਤੇ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਵਿਸ਼ਵਾਸ, ਬਿਲਕੁਲ। ਹੂੰ
ਯੋਗ ਭਾਜੀ ਨੇ ਕਿੰਨੀ ਪਿਛਲੀ interview 'ਚ ਸੋਹਣੀ ਗੱਲ ਕਹੀ ਕਿ ਜਿਹਨੂੰ ਖਿੱਚੀ ਫਿਰਦੀ ਸੀ ਉਹ ਰੱਬ ਸੀ, ਉਹਦਾ ਰੱਬ ਸੀ, ਉਹਨੂੰ ਰੱਬ ਮੰਨ ਲਿਆ ਉਹਨੇ।
ਜੀ ਹਾਂ ਬਿਲਕੁਲ ਸਹੀ ਗੱਲ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕਹਾਣੀ ਦਾ ਹਰ ਕਿਰਦਾਰ ਤੁਹਾਨੂੰ ਇੱਕ ਮੈਸੇਜ ਦੇ ਕੇ ਜਾਊਗਾ, ਹਰ ਹਰ ਕਿਰਦਾਰ, ਭਾਵੇਂ ਛੋਟੇ ਸਾਇਲੈਂਟ ਕਰੈਕਟਰ ਵੀ ਜਿਹੜਾ ਖੜਾ ਸਿਰਫ ਰੋ ਰਿਹਾ ਨਾ ਰਜਨੀ ਨੂੰ ਵੇਖ ਕੇ, ਉਹ ਵੀ ਤੁਹਾਨੂੰ ਕੁਝ ਦੱਸ ਕੇ ਜਾਊਗਾ ਵੀ ਤੁਸੀਂ ਲੈਣਾ ਕੀ ਹੈ, ਤਾਂ ਇਹ ਤੁਹਾਡੇ ਤੇ ਡਿਪੈਂਡ ਕਰਦਾ।
ਹੂੰ ਹੂੰ ਬਿਲਕੁਲ, ਇਹ ਤੁਹਾਡੇ ਤੇ। ਬਿਲਕੁਲ ਬਿਲਕੁਲ।
ਹਾਂਜੀ,
ਸੋ ਜਸ ਭਾਜੀ, ਜਿਵੇਂ ਆ ਫਿਲਮ ਤੁਹਾਨੂੰ ਆਫਰ ਹੋਈ, ਤੁਸੀਂ ਇਹਦੇ ਬਾਰੇ ਸੋਚਿਆ ਕਿ ਜਾਂ ਫਿਰ ਸਿੱਧੀ ਹਾਂ ਕਰ ਦਿੱਤੀ ਸੀ ਕਿ ਹਾਂ ਮੇਰੇ ਲਈ ਬੜੀ ਵਧੀਆ? ਜਿਵੇਂ ਅਸੀਂ ਤੁਹਾਡਾ ਪਿਛਲਾ ਰੋਲ ਦੇਖੀਏ, ਹਰ ਪੰਜਾਬ ਦੇ ਹਰ ਮਸਲੇ ਦੇ ਉੱਤੇ ਤੁਸੀਂ ਬੋਲਦੇ ਹੋ, ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਿਆ, ਮਤਲਬ ਆਪਣੀ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬੀਅਤ ਨੂੰ ਬਚਾਉਣ ਦੇ ਲਈ ਤੁਸੀਂ ਹਮੇਸ਼ਾ ਅੱਗੇ ਆਉਂਦੇ ਹੋ। ਤੇ ਇਹ ਜਿਹੜੀ ਹਿਸਟਰੀ ਹੈ ਇਹਨੂੰ ਲਿਆਉਣ ਦੇ ਲਈ ਕੀ ਤੁਸੀਂ ਸੋਚਿਆ ਕਿ ਮੈਂ ਇਸ ਟ੍ਰੈਂਡ 'ਚ ਨਾ ਜਾਵਾਂ ਜਾਂ ਨਾ, ਕੁਝ ਖਿਆਲ ਕਦੀ ਇਦਾਂ ਆਇਆ?
ਨਹੀਂ ਵੀਰੇ, ਮੇਰਾ ਇਹਦੇ ਤੇ ਥੋੜ੍ਹਾ ਜਿਹਾ ਥਾਟ ਪ੍ਰੋਸੈਸ ਡਿਫਰੈਂਟ ਹੈ। ਮੈਨੂੰ ਲੱਗਦਾ ਕਿ ਜਿਹੜੀਆਂ ਪਹਿਲਾਂ ਤੁਸੀਂ ਗੱਲਾਂ ਕਹੀਆਂ, ਅਸੀਂ ਦੋ ਤਿੰਨ ਦਿਨਾਂ ਤੋਂ ਇਹ ਜ਼ਿਕਰ ਕਰਦੇ ਹਾਂ ਕਿ ਮੈਂ ਨਹੀਂ ਕੁਛ ਵੀ ਕੀਤਾ, ਇਹ ਕਰਵਾ ਰਿਹਾ ਪਰਮਾਤਮਾ ਕਰਵਾ ਰਿਹਾ।
ਬਿਲਕੁਲ
ਮੈਨੂੰ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਕਿ ਮੇਰੀ ਅੰਦਰੋਂ ਭਾਵਨਾ ਹੋਵੇ, ਮੇਰੇ ਫੁਰਨੇ ਹੋਣ ਕਿ ਮੈਂ ਕੁਛ ਆਪਣੇ ਇਤਿਹਾਸ ਨਾਲ ਜੁੜਿਆ ਹੋਇਆ ਕੁਛ ਕਰਨਾ ਚਾਹੁੰਦਾ ਹੋਵਾਂ ਜਾਂ ਪਰਮਾਤਮਾ ਤੋਂ ਮੰਗਦਾ ਹੋਵਾਂ, ਉਹ ਮੇਰਾ ਨਿੱਜੀ ਆ ਉਹਦੇ ਨਾਲ।
ਜੀ। ਜੀ। ਹੂੰ
ਅਤੇ ਉਹਦੇ ਚੱਲਦੀ ਇਹ ਫਿਲਮ ਜਦੋਂ ਮੇਰੇ ਕੋਲ ਆਈ, ਕੋਈ ਸੁਣਨ ਸੁਣਨ ਵਾਲਾ ਸੱਚੀ ਨੂੰ ਕੋਈ ਇੱਦਾਂ ਦਾ ਇਹਦੇ 'ਚ ਮਸਲਾ ਨਹੀਂ ਸੀ।
ਹੂੰ
ਹਾਂ, ਅਮਰ ਨੇ ਮੈਨੂੰ ਮੇਰੇ ਕਰੈਕਟਰ ਬਾਰੇ ਜ਼ਰੂਰ ਦੱਸਿਆ ਸੀ, ਇੰਨਾ ਮੈਨੂੰ ਪਤਾ ਸੀ ਕਿ bibi rajni ਰੂਪੀ ਦੀ ਕਹਾਣੀ ਹੈ, ਅਤੇ ਮੈਨੂੰ ਐਂ ਲੱਗਦਾ ਸੀ ਕਿ ਮੇਰਾ ਇਹਦੇ 'ਚ ਕੀ ਹੋ ਸਕਦਾ।
ਹੂੰ ਹੂੰ ਜੀ। ਹੂੰ
ਜਦੋਂ ਉਹਨਾਂ ਨੇ ਦੱਸਿਆ ਉਹ ਉਹ ਕਰੈਕਟਰ ਐਡਾ ਖੂਬਸੂਰਤ ਹੈ, ਬਹੁਤ ਕਮਾਲ ਦਾ।
ਜੀ।
ਅਤੇ ਮੈਂ ਉਹ ਕਹਿੰਦਾ ਭਾਜੀ ਮੈਂ, ਤੁਸੀਂ ਚਾਹੇ ਡਾਇਰੈਕਟਰ ਤੋਂ ਪੁੱਛਿਓ, ਉਹ ਕਹਿੰਦਾ ਸੀਗਾ ਮੈਂ ਤੁਹਾਨੂੰ ਸੁਣਾਉਣਾ ਫਤਿਹ ਨਾਲ ਸੀਗਾ।
ਹੂੰ
ਮੈਂ ਕਿਹਾ ਵੀ ਨਹੀਂ ਵੀਰੇ, ਮੈਂ ਸੁਣਨਾ ਨਹੀਂ ਕਰੈਕਟਰ, ਅਤੇ ਮੈਂ ਫਿਲਮ ਆਪਾਂ ਕਰ ਰਹੇ ਹਾਂ।
ਹਾਂ
ਨਹੀਂ ਕਹਿੰਦਾ ਵੀਰੇ ਤੁਸੀਂ ਇੱਕ ਆਪਦੇ ਉਹਦੇ ਲਈ ਸੁਣੋ, ਮੈਂ ਤੁਹਾਨੂੰ ਅੱਛਾ ਲੱਗੂਗਾ।
ਜੀ।
ਉਹਦੇ ਕਹਿਣ 'ਤੇ ਫਿਰ ਮੈਂ ਸੁਣਿਆ ਔਰ ਕਰੈਕਟਰ ਬਹੁਤ ਖੂਬਸੂਰਤ ਹੈ।
ਹੂੰ
ਜੇ ਮੈਂ bibi rajni ਦੀ ਗੱਲ ਕਰਾਂ, ਇਤਿਹਾਸ ਬਾਰੇ, ਪਿਛੋਕੜ ਬਾਰੇ ਸਾਰਾ ਕੁਝ ਸਾਰਿਆਂ ਨੇ ਦੱਸਤਾ।
ਹੂੰ ਹੂੰ
ਜੇ ਅਸੀਂ ਅੱਜ ਪੰਜਾਬੀ ਸਿਨੇਮੇ ਦੀ ਗੱਲ ਕਰਦੇ ਹਾਂ, ਸਾਡੀ ਜਮਾਂ ਸ਼ੁਰੂਆਤ ਹੈ, ਜਮਾਂ ਅਸੀਂ ਨਵੇਂ ਦੋ ਦੋ ਤਿੰਨ ਤਿੰਨ ਫਿਲਮਾਂ ਵਾਲੇ ਆਰਟਿਸਟ ਹਾਂ।
ਹੂੰ ਹੂੰ ਜੀ।
ਮੈਨੂੰ ਲੱਗਦਾ ਕਿ ਸਾਡੇ ਲਈ ਇਹ ਗੱਲ ਵੱਡੀ ਹੋ ਜਾਂਦੀ ਹੈ ਕਿ ਅਸੀਂ bibi rajni ਦਾ ਹਿੱਸਾ ਬਣੇ ਹਾਂ, ਕਿਉਂਕਿ ਇਹ ਟੈਕਨੀਕਲ ਪੱਖੋਂ ਫਿਲਮ ਇੰਨੀ ਕੁ ਜ਼ਿਆਦਾ ਸਟਰੋਂਗ ਆ।
ਹੂੰ
ਕਿਸੇ ਵੀਰ ਨੇ, ਪੱਤਰਕਾਰ ਭਰਾ ਨੇ ਕੰਪੈਰੀਜ਼ਨ ਕੀਤਾ ਕਿ ਇਹਨੂੰ ਦੇਖ ਕੇ ਇੱਦਾਂ ਲੱਗ ਰਿਹਾ ਜਿਵੇਂ ਸੰਜੇ ਲੀਲਾ ਭੰਸਾਲੀ ਦੀ ਕੋਈ ਫਿਲਮ ਹੋਵੇ।
ਮੈਨੂੰ ਤਾਂ ਮੁਗਲੇ ਆਜ਼ਮ ਯਾਦ ਆ ਜਾਂਦੀ ਹੈ ਦੇਖ ਕੇ, ਜਦੋਂ
ਇਹ ਸਾਡੇ ਲਈ ਬਹੁਤ ਵੱਡਾ ਕੰਪਲੀਮੈਂਟ ਹੈ।
ਹਾਂਜੀ।
ਟ੍ਰੇਲਰ ਦੇਖਿਆ ਤੁਸੀਂ, ਜਦੋਂ ਜੇ ਤੁਸੀਂ ਸ਼ਾਇਦ ਦੇਖੀ ਹੋਊਗੀ ਬਲੈਕ ਐਂਡ ਵਾਈਟ ਮੁਗਲੇ ਆਜ਼ਮ ਵੀ ਤੁਸੀਂ ਦੇਖੀ ਹੋਊਗੀ, ਉਹਦੀ ਵੀ ਇੱਕ ਅਲੱਗ ਖੂਬਸੂਰਤੀ ਹੈ ਬਲੈਕ ਐਂਡ ਵਾਈਟ ਮੁਗਲੇ ਆਜ਼ਮ ਤੋਂ, ਹੁਣ ਤਾਂ ਕਲਰ 'ਚ ਵੀ ਆ ਗਈ ਹੈ ਨਾ ਕਾਫੀ ਟਾਈਮ ਪਹਿਲੇ।
ਹਾਂ
ਇਸੇ ਤਰ੍ਹਾਂ ਹੀ ਮੈਨੂੰ ਇਹਦਾ ਟ੍ਰੇਲਰ ਦੇਖੇ ਇਹਦੀ ਅਲੱਗ ਖੂਬਸੂਰਤੀ ਨਜ਼ਰ ਆਈ।
ਮੈਂ ਉਹੀ ਗੱਲ ਕਹਿੰਦਾ, ਮੇਰਾ ਹੁਣ ਤੱਕ ਦਾ ਪਸੰਦੀਦਾ ਯੋਗ ਸਰ ਨੂੰ ਬਹੁਤ ਚਿਰ ਤੋਂ ਦੇਖਦੇ ਹਾਂ, ਬਟ ਜੋ ਇਹਦੇ 'ਚ ਕਰੈਕਟਰ ਕੀਤਾ ਭਾਈ ਨੇ, ਮਤਲਬ ਐਨਰਜੀ ਕਿਤੇ ਹੋਰ ਲੈ ਜਾਂਦਾ ਫਿਲਮ ਦੀ, ਹੈ ਨਾ।
ਜੀ ਜੀ ਬਿਲਕੁਲ ਬਿਲਕੁਲ
ਇਮੋਸ਼ਨ ਜਦੋਂ ਦੇਖਦੇ ਹਾਂ ਇੱਕ ਪਿਓ ਅਤੇ ਇੱਕ ਧੀ ਦਾ ਸੰਸਕਾਰ ਦੇਖੋ ਕਿੱਡਾ ਚੰਗਾ।
ਹੂੰ ਬਿਲਕੁਲ
ਉਹਨੇ ਫਾਦਰ ਨੇ ਉਹਨੂੰ ਕਹਿ ਤਾ ਕਿ ਹੁਣ ਤੇਰੇ ਨਾਲ ਉਹ ਹੋਊਗਾ ਜਿਹੜਾ ਤੂੰ ਸੋਚ ਨਹੀਂ ਸਕੇਂਗੀ, ਅਤੇ ਉਹਨੇ ਅੱਗਿਓਂ ਰਿਐਕਟ ਹੀ ਨਹੀਂ ਕੀਤਾ।
ਜੀ।
ਇੱਕ ਰਜਾ ਵੀ ਦੇਖੋ ਨਾ, ਇੱਕ ਸਤਿਕਾਰ ਦੇਖੋ ਆਪਣੇ ਪਿਤਾ ਦੇ ਖਿਲਾਫ ਜਾਣ ਨੂੰ ਤਾਂ ਜਾ ਵੀ ਸਕਦੀ ਸੀ, ਕੋਈ ਵੱਡੀ ਗੱਲ ਨਹੀਂ ਸੀ ਨਾ, ਕਿਉਂਕਿ ਪਰਮਾਤਮਾ ਤਾਂ ਉਦੋਂ ਵੀ ਉਹਦੇ ਨਾਲ ਹੀ ਰਹਿਣਾ ਸੀ, ਬਟ ਉਹਨੇ ਪਿਤਾ ਦਾ ਵੀ ਬਰਾਬਰੀ ਸਤਿਕਾਰ ਕੀਤਾ।
ਬਿਲਕੁਲ ਬਿਲਕੁਲ ਹੂੰ
bibi rajni ਦੇ ਮੈਨੂੰ ਲੱਗਦਾ ਕਿ ਇਕੱਲੇ ਇਕੱਲੇ ਡਾਇਲੋਗ 'ਚ, ਇਕੱਲੇ ਇਕੱਲੇ ਸੀਨ 'ਚ ਤੁਸੀਂ ਕਿੰਨਾ ਕੁਝ ਸਿੱਖ ਸਕਦੇ ਹੋ।
ਹੂੰ
ਇਹ ਤੁਹਾਡੇ 'ਤੇ, ਜਿਵੇਂ ਭਾਜੀ ਕਹਿੰਦੇ, ਤੁਹਾਡੇ 'ਤੇ ਡਿਪੈਂਡ ਕਰਦਾ।
ਹੂੰ ਜੀ।
ਸਿਨੇਮੇ ਲਈ ਗੱਲ ਇਹ ਵੱਡੀ ਹੈ ਕਿ ਜਿੱਦਾਂ ਭਾਜੀ ਨੇ ਕਿਹਾ ਕਿ ਇਹ ਫਿਲਮ ਮੋਢਾ ਬਣੂਗੀ, ਇਹਨਾਂ ਦਾ ਤਜਰਬਾ ਬਹੁਤ ਵੱਡਾ ਹੈ, ਸਫ਼ਰ ਬਹੁਤ ਲੰਬਾ ਹੈ।
ਹੂੰ ਬਹੁਤ
ਜੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ 'ਚ ਫਿਲਮ ਇਹ ਮੋਢਾ ਬਣੂਗੀ, ਤਾਂ ਸਾਡੇ ਲਈ ਤਾਂ ਇਹ ਤੋਂ ਵੱਡਾ ਕੰਪਲੀਮੈਂਟ ਕੋਈ ਹੋ ਨਹੀਂ ਸਕਦਾ।
ਜੀ।
ਮੈਨੂੰ ਲੱਗਦਾ ਕਿ ਇੱਥੇ ਮੈਂ ਬਸ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਕਰਨ ਨੇ ਜਿੱਦਾਂ ਗੱਲ ਕਹੀ ਕਿ ਪ੍ਰੋਫਿਟ ਲਾਸ ਵਾਲੇ ਤਾਂ ਸਿਸਟਮ ਚੋਂ ਹੀ ਬਾਹਰ ਹੋ ਗਈ ਹੈ ਨਾ ਗੱਲ, ਸਾਡੀ ਤਾਂ ਸੇਵਾ ਹੀ ਆ ਸਾਰੀ, ਦਸਵੰਧ ਹੀ ਹੁੰਦਾ ਇੱਕ ਆਰਟਿਸਟ ਦਾ, ਇਕੱਲਾ ਪੈਸਿਆਂ ਦਾ ਦਸਵੰਧ ਨਹੀਂ ਕੱਢਣਾ ਹੁੰਦਾ, ਤੁਸੀਂ ਤੁਹਾਡੇ ਕੰਮ ਚੋਂ ਵੀ ਦਸਵੰਧ ਨਿਕਲਣਾ ਚਾਹੀਦਾ। ਜੇ ਪਰਮਾਤਮਾ ਉਹ ਇਤਿਹਾਸਕ ਰੂਪ ਚ ਕਢਾਉਂਦਾ ਤਾਂ ਬਹੁਤ ਵੱਡੀ ਗੱਲ ਹੈ। ਬਸ ਹੁਣ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਲਗਾਤਾਰ ਇੰਨੇ ਦਿਨ ਤੋਂ ਰੌਲਾ ਪਾ ਪਾ ਕੇ ਇਹ ਗੱਲ ਕਹਿ ਰਹੇ ਹਾਂ, ਚਲੋ ਸਾਡਾ ਫਰਜ਼ ਬਣਦਾ, ਸਾਡਾ ਇਹ ਪ੍ਰੋਡਕਟ ਸਾਡਾ ਨਹੀਂ, ਇਹ ਤਾਂ ਇਹ ਤਾਂ ਇਤਿਹਾਸ ਹੈ, ਸਾਡੀ ਕੋਈ ਇਹ ਕਾਲਪਨਿਕ ਕਹਾਣੀ ਤਾਂ ਹੈ ਨਹੀਂ, ਇਹ ਤਾਂ ਉਹ ਕਹਾਣੀ ਹੈ ਜਿਹੜੀ ਹੌਲੀ ਜਿਵੇਂ ਤੁਸੀਂ ਕਿਹਾ ਹੁੰਦੇ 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 ਅੱਖੋਂ ਪਰੋਖੇ ਹੋ ਗਿਆ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਅੱਜ ਦੁਨੀਆ ਮੂਹਰੇ ਲੈ ਕੇ ਆਂਦੀ। ਲੋਕ ਹੁੰਗਾਰਾ ਦੇ ਰਹੇ ਆ, ਬਹੁਤ ਵਧੀਆ, ਕੋਈ ਮਸਲਾ ਹੀ ਨਹੀਂ। ਬਸ ਮੇਰੀ ਤਾਂ ਇਹ ਬੇਨਤੀ ਹੈ ਕਿ ਜਿੰਨਾ ਤੁਸੀਂ ਸਾਨੂੰ ਰਿਸਪੌਂਸ ਕਰ ਰਹੇ ਹੋ ਤੇ ਤੁਸੀਂ ਇਸ ਫਿਲਮ ਨੂੰ ਓਡਾ ਵੱਡਾ ਕਰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਇਓਰਟੀ ਹੈ ਜਿਹੜਾ ਸਿਨੇਮਾ ਉਹ ਇਹਨਾਂ ਸਬਜੈਕਟਾਂ ਨੂੰ, ਕਿਉਂਕਿ ਪਿਆ ਬਹੁਤ ਕੁਝ ਹੈ। Bibi Rajni ਤਾਂ ਇੱਕ ਜਿਵੇਂ ਇੱਕ ਆਪਾਂ ਕਹਿ ਦਈਏ ਕਿ ਡਿੰਗ ਪੱਟਣ ਵਾਲੀ ਗੱਲ ਹੈ, ਸ਼ੁਰੂ ਕੀਤਾ, ਉਦੋਂ ਬਾਅਦ ਤਾਂ ਇੰਨਾ ਕੁ ਕੁਝ ਪਿਆ ਕਿ ਬੋਲ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਸਰ ਕਹਿੰਦੇ ਹੁੰਦੇ ਕਿ ਜਨਮ ਲੈ ਕੇ ਵੀ ਦੁਬਾਰੇ ਆਈਏ ਨਾ ਤਾਂ ਵੀ ਨਹੀਂ ਪੂਰਾ ਹੋਣਾ, ਕਿਉਂਕਿ ਇਤਿਹਾਸ ਬਹੁਤ ਵੱਡਾ, ਪੰਨੇ ਪੰਨੇ ਤੇ। ਭਾਜੀ ਦਾ ਇੱਕ ਕਨਸੈਪਟ ਹੈ ਕਿ ਸਿੱਖ ਰਾਜ ਦੇ ਇੱਕ ਸਿਪਾਹੀ ਦੀ ਕਹਾਣੀ ਹੈ, ਬਸ ਜਰਨੈਲ ਦੀ ਕਹਾਣੀ ਨਹੀਂ, ਇਕੱਲੇ ਸਿਪਾਹੀ ਦੀ ਕਹਾਣੀ ਹੈ। ਤੇ ਮੈਨੂੰ ਲੱਗਦਾ ਕਿ ਲੋਕ ਇਹ ਰਾਈਟ ਟਾਈਮ ਹੈ ਬਿਲਕੁਲ। Bibi Rajni ਇੱਕ ਵਿਧ ਬਣਨੀ ਹੁੰਦੀ ਹੈ, ਇਹ ਬਣਾਤੀ ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਹੈ। ਤੇ ਲੋਕਾਂ ਨੂੰ ਬਸ ਬੇਨਤੀ ਹੈ, ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀ ਇਹ ਐਫਰਟ ਮਿਹਨਤ ਨੇ ਫਲ ਇਹਨੂੰ ਤੁਸੀਂ ਪਾਉਣਾ, ਤੇ ਜ਼ਰੂਰ ਤੁਸੀਂ ਆਪਦਿਆਂ ਪਰਿਵਾਰਾਂ ਨਾਲ, ਆਪਦਿਆਂ ਬੱਚਿਆਂ ਨਾਲ, ਬਜ਼ੁਰਗਾਂ ਨਾਲ ਤੀਹ ਤਰੀਕ ਨੂੰ ਇਹ ਫਿਲਮ ਵਰਲਡ ਵਾਈਡ ਰਿਲੀਜ਼ ਹੋਣੀ ਹੈ ਤੇ ਤੁਸੀਂ ਇਸ ਮਿਹਨਤ ਨੂੰ ਫਲ ਪਾਉਣਾ ਤਾਂ ਜੋ ਅਸੀਂ ਅੱਗੇ ਵੀ ਆਉਣ ਵਾਲੇ ਸਮੇਂ 'ਚ ਫਿਲਮਾਂ ਲੈ ਕੇ ਆਉਂਦੇ ਰਹੀਏ।
ਇੱਥੇ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਭਾਜੀ ਕਿ Bibi Rajni ਜਿਹੜੀ ਕਹਾਣੀ ਹੈ ਉਹ Bibi Rajni ਤੇ ਉਹਨਾਂ ਦੇ ਪਰਿਵਾਰ ਉਹਨਾਂ ਦੇ ਪਰਿਵਾਰ ਦੀ ਕਹਾਣੀ ਹੈ, ਉਹਨਾਂ ਦੇ ਪਿਤਾ ਦੀ ਕਹਾਣੀ ਹੈ। ਯੋਗਰਾਜ ਜੀ ਤੇ ਰੂਪੀ ਗਿੱਲ ਜੀ ਸਾਡੇ ਫਿਲਮ ਦੇ ਮੁੱਖ ਕਿਰਦਾਰ ਨੇ, ਪਰ ਇਹ ਜਨਰਲੀ ਕੋਈ ਗੱਲ ਕਰਦਾ ਨਹੀਂ ਹੁੰਦਾ। ਮੈਂ ਸਾਰੇ ਮੈਨੂੰ ਪ੍ਰੋਡਿਊਸਰ ਕਹਿੰਦੇ ਨੇ, ਪਰ ਮੈਂ ਸਾਰਿਆਂ ਦਾ ਛੋਟਾ ਭਰਾ ਆ, ਮੈਂ ਆਪਣੇ ਆਪ ਨੂੰ ਪ੍ਰੋਡਿਊਸਰ ਨਹੀਂ ਮੰਨਦਾ, ਹਲੇ ਮੈਂ ਉਹ ਲੈਵਲ 'ਤੇ ਪਹੁੰਚਿਆ ਨਹੀਂ ਮੈਂ ਪ੍ਰੋਡਿਊਸਰ ਕਹਿ ਸਕਾਂ। ਪਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋਊਗੀ ਕਿ ਜੱਸਾ ਵੀਰਾ, ਜਰਨੈਲ ਭਾਜੀ ਸਾਡੇ ਵੱਡੇ ਨੇ, ਇਹਨਾਂ ਨੇ ਜਮਾਂ ਹੀ ਕਮਰਸ਼ੀਅਲ ਐਸਪੈਕਟ ਸੋਚਿਆ ਹੀ ਨਹੀਂ। ਦੇਖੋ ਜ਼ਿੰਦਗੀ 'ਚੋਂ ਆਪਣੀ 'ਚੋਂ ਸਮਾਂ ਕੱਢ ਕੇ ਸਮਾਂ ਦੇ ਰਹੇ ਨੇ। ਕਹਿਣ ਤਾਂ ਐਂ ਕਹਿ ਸਕਦੇ ਨੇ ਵੀ ਅਸੀਂ ਤਾਂ ਇੱਕ ਪੌੜੀ ਆ ਫਿਲਮ ਦੇ ਅੰਦਰ ਵੀ ਸਾਡੇ ਨਾਲ ਕਨੈਕਟ ਹੁੰਦੀ ਹੈ ਸਟੋਰੀ, ਰਾਈਟ? ਪਰ ਉਹ ਇਹ ਮੁਹਿੰਮ ਦੇ ਅੰਦਰ ਐਂ ਜੁੜੇ ਨੇ ਵੀ ਹਾਂ ਇਹ ਚੀਜ਼ ਚੇਂਜ ਲੈ ਕੇ ਆਊਗੀ। ਜਦੋਂ ਇੰਡਸਟਰੀ ਦੇ ਅੰਦਰ ਆਰਟਿਸਟ ਐਂ ਸੋਚਣ ਲੱਗ ਜਾਣ ਨਾ ਵੀ ਇਹ ਚੇਂਜ ਸਾਡੇ ਐਫਰਟਸ ਪਾਏ ਹੀ ਹੋਣੀ ਹੈ, ਤਾਂ ਉਹ ਡੈਫੀਨੇਟਲੀ ਜੀ ਬਦਲਾਵ ਆਉਂਦਾ ਹੀ ਹੈ।
ਸੇਮ ਚੀਜ਼ ਮੈਨੂੰ ਫੀਲ ਹੁੰਦੀ ਹੈ ਅੱਜ ਜਦੋਂ ਮੈਂ ਟ੍ਰੇਲਰ ਦੇਖਿਆ ਜਿੱਦਣ ਦਾ ਵੀ ਆਇਆ ਹੋਇਆ, ਤੇ ਅੱਜ ਜਦੋਂ ਮੈਨੂੰ ਮੌਕਾ ਮਿਲਿਆ ਤੇ ਮਤਲਬ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਇਸ ਫਿਲਮ ਦੀ ਪ੍ਰਮੋਸ਼ਨ ਦੇ ਲਈ ਪਾਰਟ ਬਣਿਆ, ਕਿਉਂਕਿ ਸਾਡੇ ਘਰਾਂ ਦੀਆਂ ਕਹਾਣੀਆਂ ਅਸੀਂ ਸੁਣਦੇ ਆਏ ਆ, ਠੀਕ ਹੈ, ਸਾਡੀ ਮਾਵਾਂ ਨੇ ਸੁਣਾਈ, ਮੇਰੀ ਦਾਦੀ ਨੇ ਸੁਣਾਈ, ਤੇ ਅੱਜ ਜਦੋਂ ਇਸ ਚੀਜ਼ ਬਾਰੇ ਅਸੀਂ ਗੱਲ ਕਰਦੇ ਆ ਨਾ ਘਰੇ, ਤੇ ਮੰਮੀ ਕਹਿੰਦੇ ਨੇ ਯਾਦ ਆ ਨਾ ਤੈਨੂੰ ਦੱਸਿਆ ਸੀ, ਯਾਦ ਹੈ ਨਾ ਤੈਨੂੰ ਇਹ ਵਾਲੀ ਦੁਨੀ ਚੰਦ ਯਾਦ ਹੈ ਨਾ ਕੌਣ ਸੀਗਾ?
ਵਾਹ ਵਾਹ ਵਾਹ।
ਸੋ ਇਹ ਚੀਜ਼ ਜਿਹੜਾ ਬੰਦੇ ਨੂੰ ਹੈ ਨਾ ਕਿ ਆਪਣੇ ਨਾਲ ਕਿ ਅਸੀਂ ਇਹ ਚੀਜ਼ ਦੇਖੀ ਹੈ, ਸੁਣੀ ਹੈ, ਉਹ ਪੈਸੇ ਤੇ ਪਿੱਛੇ ਜਾਂਦਾ ਨਹੀਂ, ਉਹ ਸਮਝਦਾ ਕਿ ਮੈਂ ਇਸ ਮੈਂ ਅੱਜ ਕਹਿੰਦਾ ਮੈਂ ਭਾਗਾਂ ਵਾਲਾ ਕਿ ਜਦੋਂ ਮੈਨੂੰ ਮੌਕਾ ਮਿਲਿਆ ਇੱਥੇ।
ਨਹੀਂ ਨਹੀਂ, ਉਹੀ ਗੱਲ ਹੈ ਭਾਜੀ, ਤੁਸੀਂ ਹੋ ਗਏ, ਭਾਜੀ ਹੁਣੀ ਹੋ ਗਏ, ਅ, ਵੀਰੇ ਹੁਣੀ ਹੋ ਗਏ, ਮਤਲਬ ਸੱਜੀਆਂ ਖੱਬੀਆਂ ਬਾਹਾਂ ਹੀ ਹੁੰਦੀਆਂ ਨੇ ਜਿਹੜੀਆਂ ਇੱਕ ਉਪਰਾਲੇ ਨੂੰ ਮਤਲਬ ਪੂਰਾ ਕਰਦੀਆਂ ਨੇ। ਸੋ ਇਹ ਸਾਰੇ ਜਾਣੇ ਆਪਣੇ ਮੈਂਬਰ ਜਿੰਨੇ ਵੀ ਟੀਮ ਦੇ ਹੈਗੇ ਨੇ, ਸਾਰੇ ਮਤਲਬ ਮੇਰੀਆਂ, ਮੇਰੇ ਪਰਿਵਾਰ ਦੀਆਂ, ਮੇਰੇ ਮਿਹਨਤ ਦੇ ਕਮਾਏ ਹੋਏ ਪੈਸੇ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣੇ ਨੇ, ਜੋ ਕਿ ਅੱਜ ਹਰ ਪਾਸੇ ਇਹ ਪ੍ਰੋਜੈਕਟ ਦਾ ਚਰਚਾ ਹੋ ਰਿਹਾ। ਸੋ ਮੈਂ ਉਹਦੇ ਲਈ ਮਤਲਬ ਔਨ ਰੈਕੋਰਡ ਇਹ ਚੀਜ਼ ਕਹਿਣਾ ਵੀ ਮੈਂ ਜਿੰਨਾ ਵੀ ਸ਼ੁਕਰਾਨਾ ਕਰਾਂਗਾ ਉਨਾ ਥੋੜ੍ਹਾ। ਤੇ ਮੈਂ ਸਾਨੂੰ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਦਿਲੋਂ ਇਹ ਚੀਜ਼ ਦੀ ਖੁਸ਼ੀ ਹੈ ਵੀ ਸਾਰੇ ਦਿਲੋਂ ਲੱਗੇ ਹੋਏ ਨੇ, ਕਿਉਂਕਿ ਇੱਕ ਕਿਉਂਕਿ ਸਾਨੂੰ ਤਾਂ ਆਡੀਅੰਸ ਹੈ ਕਹੂਗੀ ਵੀ ਜੀ ਇਹ ਗੱਲ ਕਹਿ ਰਹੇ ਆ, ਇਹ ਗੱਲ ਕਹਿ ਰਹੇ ਆ, ਵੀ ਜੀ ਇਹ ਤਾਂ ਪੇਡ ਆਫ ਹੈ ਤਾਂ ਕਰਕੇ ਕਹਿ ਰਹੇ ਆ। ਨਹੀਂ, ਮੈਂ ਇਹ ਚੀਜ਼ ਨੂੰ ਉੱਥੇ ਹੀ ਇੱਕ ਤੁਹਾਨੂੰ ਉਹ ਰਿਐਲਿਟੀ ਚੈੱਕ ਦਿੰਦਾ ਵੀ ਪੈਸੇ ਕਰਕੇ ਉਰੇ ਕੋਈ ਨਹੀਂ ਬੈਠਾ ਹੈਗਾ।
ਬਿਲਕੁਲ, ਤਾਂ ਹੀ ਇੱਦਾਂ ਦੀਆਂ ਫਿਲਮਾਂ ਅੱਗੇ ਆਉਂਦੀਆਂ। ਮੈਮ, ਜਿਵੇਂ ਪੰਜਾਬ ਦੀਆਂ ਫਿਲਮਾਂ ਦਾ ਟ੍ਰੈਂਡ ਚੱਲਿਆ ਹੋਇਆ ਕਾਫੀ ਕਾਫੀ ਸਮੇਂ ਤੋਂ, ਤੁਸੀਂ ਇਹ ਜਦੋਂ ਫਿਲਮ ਕੀਤੀ ਕਿ ਤੁਹਾਡੇ ਤੁਸੀਂ ਸੋਚਿਆ ਕਿ ਮੈਂ ਇਸ ਟ੍ਰੈਂਡ 'ਚ ਜਾਵਾਂ ਹਾਲੇ, ਕਿ ਮੈਂ ਇਸ ਫਿਲਮ ਲਈ ਰੈਡੀ ਹਾਂ, ਜਾਂ ਫਿਰ ਦੂਸਰੀਆਂ ਤਰ੍ਹਾਂ ਦੀਆਂ ਫਿਲਮਾਂ ਆਉਂਦੀਆਂ? ਕਿਉਂਕਿ ਹਰ ਆਰਟਿਸਟ ਨੂੰ ਇਹ ਹੁੰਦਾ ਨਾ ਕਿ ਫਿਲਮ ਵੱਡੇ ਲੈਵਲ ਤੇ ਜਾਏਗੀ ਕਿ ਨਹੀਂ ਜਾਏਗੀ, ਕੋਈ ਨਾ ਕੋਈ ਸੋਚਦਾ ਜ਼ਰੂਰ ਹੈ ਇਸ ਤਰ੍ਹਾਂ ਦੀ ਚੀਜ਼। ਕਿ ਮੈਨੂੰ ਲੱਗਦਾ ਕਿ ਕੁੜੀਆਂ ਖਾਸ ਕਰ ਜ਼ਿਆਦਾ ਇਸ ਚੀਜ਼ ਨੂੰ ਸੋਚਦੀਆਂ ਆ ਕਿ ਜਦੋਂ ਇਸ ਤਰ੍ਹਾਂ ਦੀ ਆਪਾਂ ਫਿਲਮ ਕਰਨ ਤੋਂ ਪਹਿਲਾਂ।
ਅ, ਨਹੀਂ ਜੀ, ਮੇਰੇ ਇੱਦਾਂ ਦਾ ਤਾਂ ਕੋਈ ਖਿਆਲ ਨਹੀਂ ਆਇਆ ਹੈਗਾ। ਆਈ ਮੈਨੂੰ ਮੈਨੂੰ ਲੱਗਦਾ ਇੱਕ ਪਰਸੈਂਟ ਵੀ ਨਹੀਂ ਇਹ ਆਇਆ ਕਿ ਇੱਕ ਪਰਸ
ਅੱਛਾ ਜੀ।
ਸੌਰੀ, ਮੈਂ ਦੁਬਾਰਾ ਜਵਾਬ ਦਿੰਦੀ ਹਾਂ ਕਿ ਉਹ ਇੰਟਰਰਪਟ ਕਰੀ। ਮੈਂ ਕਿਹਾ ਨਹੀਂ, ਇੱਦਾਂ ਦਾ ਕੋਈ ਥਾਟ ਨਹੀਂ ਆਇਆ ਮੇਰੇ ਦਿਮਾਗ ਦੇ ਵਿੱਚ, ਨਾ ਮੈਂ ਇੱਦਾਂ ਸੋਚਿਆ ਕਿ ਮਤਲਬ ਇਹ ਟ੍ਰੈਂਡ ਆ ਕੋਈ ਜਾਂ ਇੱਧਰ ਨੂੰ ਜਾਣਾ ਚਾਹੀਦਾ ਇੱਦਾਂ ਦਾ। I don't think ਕਿਸੇ ਵੀ ਦਿਮ- ਕਿਸੇ ਦੇ ਵੀ ਦਿਮਾਗ 'ਚ ਆਇਆ ਕਿ ਅਸੀਂ ਡਿਲੀਬਰੇਟਲੀ ਜਾਂ ਇੰਟੈਂਸ਼ਨਲੀ ਕੋਈ ਰਾਹ ਵਰਤਿਆ ਹੋਵੇ। I think ਸਾਰਿਆਂ ਨੇ ਇਹ ਕਹਾਣੀ ਸੁਣੀ ਹੋਈ ਸੀ ਐਂਡ ਜਿਹੜੇ ਜਿਹੜੇ ਜਿਨ੍ਹਾਂ ਨੇ ਨਰੇਸ਼ਨ ਸੁਣੀ ਜਾਂ ਜਿਨ੍ਹਾਂ ਨੂੰ ਅਪਰੋਚ ਹੋਇਆ, ਓਨੈਸਟਲੀ ਅਸੀਂ ਸਾਰੇ ਇੱਕ ਮਾਣ ਮਹਿਸੂਸ ਕਰ ਰਹੇ ਸੀ ਕਿ ਸਾਨੂੰ ਅਪਰੋਚ ਵੀ ਕੀਤਾ ਗਿਆ ਤੇ ਹਜੇ ਤੱਕ ਅਸੀਂ ਉਹ ਫੀਲ ਕਰ ਰਹੇ ਹਾਂ। ਸੋ ਕੋਈ ਵੀ ਐਕਸਟਰਾ ਥਾਟ ਇੱਦਾਂ ਦਾ ਬਿਲਕੁਲ ਵੀ ਨਹੀਂ ਆਇਆ। ਪਰ ਹਾਂਜੀ, ਇਹ ਜ਼ਰੂਰ ਹੁੰਦਾ ਕਿ ਅ, ਤੁਹਾਨੂੰ ਜੇ ਅ, ਇੱਕ ਰਿਸਪੌਂਸਿਬਿਲਟੀ ਦਿੱਤੀ ਜਾਂਦੀ ਆ, ਤੁਹਾਨੂੰ ਬਸ ਇਹ ਜ਼ਰੂਰ ਨਰਵਸਨੈਸ ਹੁੰਦੀ ਆ, ਜੋ ਕਿ ਹਜੇ ਤੱਕ ਮੈਨੂੰ ਹੈਗੀ ਆ, ਜਿੰਨਾ ਚਿਰ ਫਿਲਮ ਨਹੀਂ ਆਉਂਦੀ ਹੈਗੀ ਤੇ ਆਡੀਅੰਸ ਦੇਖਦੀ ਨਹੀਂ, ਕਿ ਤੁਸੀਂ ਵਧੀਆ ਤਰੀਕੇ ਨਾਲ ਨਿਭਾਓ ਐਂਡ ਤੁਸੀਂ ਚਾਹੁੰਦੇ ਹੋ ਕਿ you know ਕੋਈ ਕੋਈ ਕਮੀ ਨਾ ਰਹਿ ਜਾਵੇ। ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿੰਨੀ ਮਿਹਨਤ ਹੋ ਸਕੇ, ਸਾਡੀ ਸਾਰੀ ਟੀਮ ਨੇ ਕੀਤੀ ਹੈ। ਸੋ ਕੋਈ ਟ੍ਰੈਂਡ ਵਾਲਾ ਤਾਂ ਕੋਈ ਨਹੀਂ ਸੀਗਾ ਜੀ, ਬਟ ਹਾਂਜੀ, ਇੱਕ ਰਿਸਪੌਂਸਿਬਿਲਟੀ ਤਾਂ ਹੈਗੀ ਆ, ਸਾਰਿਆਂ ਨੂੰ ਫੀਲ ਹੋ ਰਹੀ ਹੈ ਜੀ।
ਸਰ, ਤੁਹਾਡੇ ਕੋਲ ਇੱਕ ਸਵਾਲ ਹੈ ਪੰਜਾਬ ਨੂੰ ਹੀ ਲੈ ਕੇ, ਇਸ ਫਿਲਮ ਦੇ ਰਿਲੇਟਡ ਥੋੜਾ ਹੋਊਗਾ। ਜਦੋਂ ਮੈਂ ਟ੍ਰੇਲਰ ਦੇਖਿਆ ਪਹਿਲਾਂ ਤਾਂ ਜਦੋਂ ਤੁਹਾਡਾ ਇੱਕ ਗਰਜ ਦੀ ਆਵਾਜ਼ ਸੁਣੀ ਤੇ ਮੈਂ ਤਾਂ ਪੂਰੇ ਉਹ ਬਦਲਾ ਜੱਟੀ ਵਾਲੇ ਵਾਲੀ ਆਵਾਜ਼ ਦੇ ਵਿੱਚ ਚਲਾ ਗਿਆ ਕਿ ਹੈ ਨਾ ਕਿ ਇਸ ਤਰ੍ਹਾਂ ਦੀ ਗਰਜ ਦੀ ਆਵਾਜ਼ ਅੱਜ ਵੀ ਸਾਨੂੰ ਸੁਣਨ ਨੂੰ ਮਿਲ ਰਹੀ ਹੈਗੀ, ਰੱਬ ਲੰਮੀਆਂ ਉਮਰਾਂ ਕਰਨ ਸਾਨੂੰ ਇਦਾਂ ਦੀ ਮਿਲਦੀ ਰਵੇ। ਕੀ ਤੁਸੀਂ ਮੰਨਦੇ ਹੋ, ਜਿਵੇਂ ਤੁਸੀਂ ਪਿਛਲੀ interview 'ਚ ਤੁਸੀਂ ਕਹਿ ਰਹੇ ਸੀਗੇ ਕਿ ਇਹ ਦੱਬੀਆਂ ਗਈਆਂ ਇਦਾਂ ਦੀਆਂ ਸਟੋਰੀ ਸਾਡੀਆਂ, ਇਹਨੂੰ ਪੰਜਾਬ ਦਾ ਕੋਈ ਡੇਰਾਵਾਦ ਦਾ ਇਹਦਾ ਕਨੈਕਸ਼ਨ ਮੰਨਦੇ ਹੋ ਕਿ ਉਸ ਦੇ ਕਾਰਨ ਇਹ ਸਾਡੀਆਂ ਜਿਹੜੀਆਂ ਹਿਸਟਰੀ ਉਹ ਦੱਬੀ ਗਈ ਹੈ?
Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਟਾ ਜੀ ਤੁਹਾਨੂੰ ਪੰਜ ਕੁ ਮਿੰਟ ਦੀ ਕਹਾਣੀ ਸੁਣਾਉਣੀ ਹੈ ਬਸ, ਸਾਰੇ ਤੁਹਾਡੇ ਸਵਾਲਾਂ ਦਾ ਜਵਾਬ ਮਿਲ ਜੂਗਾ, ਕਿਉਂਕਿ ਤੁਸੀਂ ਗੱਡੀ ਕਿਸੇ ਹੋਰ ਰਾਹ ਤੇ ਪਾ ਲਈ ਹੈ।
ਵਾਹ।
ਮੈਨੂੰ ਤਰਵੰਜਾ ਸਾਲ ਹੋ ਗਏ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦਾ
ਜੀ।
ਜਵਾਨੀ ਤੋਂ ਲੈ ਕੇ ਅੱਧ ਖੜ, ਅੱਧ ਖੜ ਤੋਂ ਲੈ ਕੇ ਬੁਢਾਪਾ, ਬੁਢਾਪੇ ਤੋਂ ਬਾਅਦ ਸ਼ਾਇਦ ਫੇਰ ਜਵਾਨੀ, ਠੀਕ ਹੈ, ਉਹ ਰੱਬ ਜਾਣਦਾ। ਮੈਂ ਪੰਜਾਬ ਦੇ ਹਰ ਪਿੰਡ ਦਾ, ਹਰ ਘਰ ਦਾ ਨਮਕ ਖਾਧਾ ਹੈ, ਉਸ ਪਿੰਡ 'ਚ ਰਿਹਾ। ਮਾਵਾਂ ਨੇ, ਬਜ਼ੁਰਗਾਂ ਨੇ, ਧੀਆਂ ਨੇ, ਭੈਣਾਂ ਨੇ ਆਪਣੇ ਘਰੇ ਮੈਨੂੰ ਰੱਖਿਆ, ਮੈਨੂੰ ਹੋਟਲ 'ਚ ਨਹੀਂ ਕਦੇ ਜਾਣ ਦਿੱਤਾ, ਕਿਉਂਕਿ ਹਮੇਸ਼ਾ ਕਹਿੰਦੇ ਸੀ ਇਹ ਸਾਡਾ ਪੰਜਾਬ ਦਾ ਪੁੱਤਰ ਹੈ। ਔਰ ਮੇਰੇ ਮਾਤਾ ਜੀ ਨੇ ਵੀ ਕਦੇ ਆਬਜੈਕਟ ਨਹੀਂ ਸੀ ਕੀਤਾ ਕਿ ਮੈਂ ਛੇ ਛੇ ਮਹੀਨੇ ਘਰੇ ਨਹੀਂ ਸੀ ਆਉਂਦਾ, ਕਿਉਂਕਿ ਸਾਰੇ ਯੂਨਿਟ ਉੱਥੇ ਤੁਰੇ ਫਿਰਦੇ ਸੀ ਇੱਕੋ ਪਿੰਡ 'ਚ। ਪਿੰਡਾਂ 'ਚ ਰਹਿਣਾ, ਉਦੋਂ ਔਰਤਾਂ ਲਈ ਵਿਹੜਾ ਪਾਸੇ ਹੁੰਦਾ ਸੀ, ਬੰਦਿਆਂ ਲਈ ਪਾਸੇ ਹੁੰਦਾ ਸੀ। ਤੁਸੀਂ ਦੇਖੇ ਹੋਣੇ ਪੰਜਾਬ ਦੇ ਘਰ ਉਸ ਵੇਲੇ ਦੇ। ਰੋਟੀ ਬਣ ਜਾਂਦੀ ਸੀ, ਰੋਟੀ ਕਹਿਣਾ ਵੀ ਰੋਟੀ ਧਰ ਦਿਓ ਮਾਤਾ ਜੀ, ਖਾ ਲੈਂਦੇ ਆ, ਪਰ ਮਾਂ ਨੇ ਕੋਲ ਬੈਠ ਕੇ ਰੋਟੀ ਖਵਾਉਣੀ। ਹਰ ਪੰਜਾਬ ਦੇ ਘਰ ਦੀ ਮੇਰੀ ਮਾਂ ਹੈ, ਮੇਰਾ ਬਜ਼ੁਰਗ ਨੇ, ਮੇਰੀਆਂ ਭੈਣਾਂ ਨੇ, ਮੇਰੀ ਧੀਆਂ ਨੇ। ਮੈਂ ਪੰਜਾਬ ਦੀ ਧਰਤੀ ਦਾ ਕਰਜ਼ਾ ਨਹੀਂ ਲਾਹ ਸਕਦਾ, ਪਹਿਲੀ ਗੱਲ ਤਾਂ ਆਹ ਹੈ। ਹਰ ਉਸ ਘਰ ਦਾ ਜਿੱਥੇ ਘਰ 'ਚ ਮੈਂ ਰਾਤਾਂ ਕੱਟੀਆਂ ਨੇ, ਸ਼ੂਟਿੰਗਾਂ ਕੀਤੀਆਂ ਨੇ, ਜੇ ਕਿਤੇ ਕਿਸੇ ਦਾ ਕਿੱਲਾ ਦੋ ਕਿੱਲਾ ਮਿੱਧਿਆ ਗਿਆ ਕਣਕ ਦਾ ਜਾਂ ਧਾਨ ਦਾ ਜਾਂ ਕੋਈ ਨੁਕਸਾਨ ਹੋ ਗਿਆ, ਤੇ ਮੈਂ ਕਈ ਵਾਰ ਬਜ਼ੁਰਗਾਂ ਨੂੰ ਕਹਿਣਾ ਬਾਬਾ ਜੀ ਪੈਸੇ ਲੈ ਲਓ, ਤੇ ਉਹਨਾਂ ਨੇ ਕਹਿਣਾ ਵੀ ਚੰਡ ਮਾਰਾਂਗਾ ਰੱਖ ਕੇ ਤੇਰੇ ਕੰਨ ਪੱਟੀ ਤੇ, ਖਬਰਦਾਰ ਜੇ ਇਹੋ ਜਿਹੀ ਗੱਲ ਕੀਤੀ, ਭਾਵੇਂ ਸਾਰੇ ਖੇਤ ਉਜਾੜਦੇ, ਜਿਹੜਾ ਕੰਮ ਤੂੰ ਕਰਦਾ ਇਹ ਕੰਮ ਸ਼ਾਇਦ ਕਿਸੇ ਨੇ ਨਹੀਂ ਅੱਜ ਤੱਕ ਮੋਢੇ ਤੇ ਚੱਕਿਆ। ਸੋ ਮੈਂ ਜੀ ਆਪਣੀ ਸਾਰੀ ਉਮਰ ਤਰਵੰਜਾ ਸਾਲ ਪੰਜਾਬ ਦੇ ਪਿੰਡਾਂ 'ਚ ਹੀ ਕੱਢਤੀ। ਉਦੋਂ ਨਾ ਹੋਟਲ ਹੁੰਦੇ ਸੀ, ਨਾ ਹੋਟਲਾਂ 'ਚ ਮੈਨੂੰ ਕੋਈ ਜਾਣ ਦਿੰਦੇ ਸੀ। ਮੇਰਾ ਪਿਆਰ ਹੀ ਇੰਨੀ ਲੋ- ਇੰਨਾ ਲੋਕ ਕਰਦੇ ਸੀ। ਕੋਈ ਫਿਲਮ ਹੋਣੀ ਉੱਥੇ ਸਾਰਾ ਯੂਨਿਟ ਉਸੇ ਪਿੰਡ 'ਚ ਸੱਦ ਲੈਣਾ ਤੇ ਹਰੇਕ ਪਿੰਡ ਜਾ ਕੇ ਸ਼ੂਟਿੰਗਾਂ ਕਰਨੀਆਂ। ਕਦੇ ਉਹਨਾਂ ਦੀਆਂ ਕਣਕਾਂ ਮਿੱਧੀਆਂ ਗਈਆਂ, ਕਦੇ ਕੁਛ ਹੋ ਗਿਆ, ਕਦੇ ਬਾਬਾ ਜੀ ਉਹਨਾਂ ਨੂੰ ਕਹਿਣਾ ਬਜ਼ੁਰਗਾਂ ਨੂੰ ਪੈਸੇ ਲੈ ਲਓ, ਉਹਨਾਂ ਨੇ ਕਹਿਣਾ ਚੰਡ ਮਾਰਾਂਗੇ ਤੇਰੇ, ਖਬਰਦਾਰ ਇਹੋ ਜਿਹੀ ਕੰਮ ਕੰਮ ਕੀਤਾ ਤੂੰ, ਇਹ ਸਭ ਕੁਝ ਤੇਰਾ ਹੀ ਹੈ। ਉਹ ਘਰਾਂ 'ਚ ਰਹਿ ਕੇ ਜਦ ਰਾਤ ਨੂੰ ਮੰਜੇ ਲੱਗ ਜਾਂਦੇ ਸੀ ਤੇ ਪੁਰਾਣੀਆਂ ਬਜ਼ੁਰਗਣੀਆਂ ਬੈਠ ਕੇ Bibi Rajni ਦੀ ਕਹਾਣੀ ਹਰ ਪਿੰਡ ਹਰ ਘਰ 'ਚ ਚੱਲਦੀ ਹੁੰਦੀ ਸੀ। ਮੇਰੇ ਮਾਂ ਜੀ ਨੇ ਮੈਨੂੰ ਸੁਣਾਈ ਸੀ, ਮੈਂ ਉਦੋਂ ਸੁਣਦਾ ਰਿਹਾ। ਸਵੇਰੇ ਹੋਣੀ ਬੰਬੀ ਤੇ ਨਹਾ ਲੈਣਾ, ਸਾਗ ਮੱਕੀ ਦੀ ਰੋਟੀ ਆ ਜਾਣੀ, ਦੁਪਹਿਰ ਦੀ ਰੋਟੀ ਆ ਜਾਣੀ ਸਾਰੇ ਯੂਨਿਟ ਵਾਸਤੇ, ਸਾਰੇ ਪਿੰਡ ਨੇ ਲੱਸੀ ਇਕੱਠੀ ਕਰਕੇ ਪਿਆਉਣੀ। ਕੋਈ ਇੱਥੇ ਵੈਨਿਟੀ ਵੈਨ ਨਹੀਂ ਸੀ, ਮੰਜੇ ਸੀ। ਧੀਆਂ ਭੈਣਾਂ ਨੇ ਉੱਥੇ ਜਾ ਕੇ ਛੱਪਰਾਂ 'ਚ ਆਪਣੇ ਕੱਪੜੇ ਬਦਲ ਲੈਣੇ, ਕਿਸੇ ਨੇ ਜਾ ਕੇ ਕ- ਗੰਨਿਆਂ ਦੇ ਖੇਤਾਂ ਜਾ ਕੇ ਕੱਪੜੇ ਬਦਲ ਲੈਣੇ, ਉੱਥੇ ਰੋਟੀ ਖਾਈ ਜਾਣੀ, ਉੱਥੇ ਸ਼ੂਟਿੰਗ ਹੋਈ ਜਾਂਦੀ ਸੀ। ਬੜੇ ਸਾਲ ਇਸ ਤਰ੍ਹਾਂ ਕੱਟੇ, ਲੇਕਿਨ ਇਹ bibi rajni ਦੀ ਕਹਾਣੀ ਚੱਲਦੀ ਰਹੀ, ਚੱਲਦੀ ਰਹੀ, ਬੜੇ ਸਾਲ ਰਹੇ। ਅੱਤਵਾਦ ਆਇਆ, ਸਭ ਕੁਝ ਆਇਆ, ਸ਼ੂਟਿੰਗ ਕੀਤੀ ਉੱਥੇ, ਸ਼ੂਟਿੰਗਾਂ ਉਸ ਵੇਲੇ ਵੀ ਕੀਤੀਆਂ, ਸਾਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ, ਇੰਨਾ ਕੁ ਪਿਆਰ ਸਤਿਕਾਰ ਸਾਨੂੰ ਦਿੱਤਾ। ਜਿਹੜਾ ਸਵਾਲ ਤੁਸੀਂ ਕਰਦੇ ਸੀ, ਗੱਲ ਇਹ ਹੈ ਕਿ ਮੈਂ ਆਪਣੀ ਜ਼ਾਤੀ ਗੱਲ ਕਰਦਾ ਕਿ ਮੈਨੂੰ ਬੜੀ ਵਾਰੀ ਆਫਰ ਬੰਬੇ ਤੋਂ ਵੀ ਆਈ ਵੀ ਤੁਸੀਂ ਇੱਥੇ ਆ ਜਾ, ਤੂੰ ਸਾਊਥ 'ਚ ਆ ਜਾ, ਤੂੰ ਇੱਧਰ ਆ ਜਾ, ਆਹ ਕਰ ਲੈ, ਤੂੰ ਪੀ ਆਰ ਹੋ ਜਾ, ਤੂੰ ਉੱਥੇ ਆ ਜਾ, ਫਲਾਣਾ। ਬਹੁਤ ਸਰਕਾਰ ਵੱਲੋਂ ਵੀ ਮੈਨੂੰ ਬੜੀਆਂ ਆਫਰਾਂ ਮਿਲੀਆਂ, ਪਰ ਮੈਂ ਜ਼ਿੰਦਗੀ ਦੇ ਵਿੱਚ ਆਪਣੀ ਪੰਜਾਬ ਦੀ ਧਰਤੀ ਨਾ ਕਦੇ ਛੱਡੀ ਹੈ ਤੇ ਨਾ ਕਦੇ ਛੱਡਣੀ ਹੈ, ਕਿਉਂਕਿ ਇਕੱਲੀਆਂ ਪੰਜਾਬੀ ਫਿਲਮਾਂ ਹੀ ਨਹੀਂ, ਉਸ ਪੰਜਾਬ ਦੀ ਮਿੱਟੀ ਤੇ ਮੈਂ ਜੰਮਿਆ, ਉਹ ਮੇਰੀ ਮਾਂ ਹੈ। ਮੇਰੇ ਲਈ ਪੰਜਾਬ ਦੀ ਧਰਤੀ ਮੇਰੀ ਮਾਂ ਹੈ। ਮੈਂ ਉਹਦੀ ਕੁੱਖ 'ਚ ਜਨਮ ਲੈ ਕੇ ਉਹਦਾ ਦੁੱਧ ਪੀ ਕੇ ਜਵਾਨ ਹੋਇਆ, ਹਰ ਉਸ ਘਰ ਦਾ, ਹਰ ਉਸ ਪਿੰਡ ਦਾ। ਮੈਨੂੰ ਇਹ ਕਹਿੰਦੇ ਕਿਤੇ ਮੇਰਾ ਮਨ ਨਾ ਭਰ ਜੇ, ਮੈਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਕਿ ਜਿੰਨਾ ਪਿਆਰ ਸਤਿਕਾਰ ਮੈਨੂੰ ਪੰਜਾਬ ਦੀਆਂ ਮਾਵਾਂ ਨੇ, ਧੀਆਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਦਿੱਤਾ ਹੈ, ਸ਼ਾਇਦ ਉਹ ਪਿਆਰ ਸਾਰਾ ਦਾ ਸਾਰਾ ਬ੍ਰਹਮੰਡ 'ਚ ਮਿਲਾ ਕੇ ਵੀ ਇੰਨਾ ਨਹੀਂ ਹੋ ਸਕਦਾ ਜਿੰਨਾ ਮੈਨੂੰ ਮਿਲਿਆ। ਪੰਜਾਬੀ ਫਿਲਮ 'ਚ ਅੱਜ ਤੱਕ ਇਹੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਪ੍ਰੋਡਿਊਸਰ ਨੂੰ ਮੈਂ ਨਾ ਨਾ ਕਰ ਸਕਾਂ, ਔਰ ਨਾ ਹੀ ਮੈਂ ਨਾ ਕੀਤੀ ਹੈ। ਜੇ ਕਿਸੇ ਨੇ ਪੈਸੇ ਦੀ ਗੱਲ ਕੀਤੀ ਹੈ ਤਾਂ ਉਹਨੂੰ ਕਹਿ ਤਾ ਕਿ ਭਾਈ ਜੋ ਦੇਣਾ ਦੇ ਦੇ, ਬਾਕੀ ਛੱਡ, ਆਪਾਂ ਕੰਮ ਕਰੀਏ। ਇਸ ਚੀਜ਼ ਨੂੰ ਕਰਦੇ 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 ਜਿੰਨੀ ਵੀ ਜਰਨੀ ਤਰਵੰਜਾ ਸਾਲ ਦੀ ਰਹੀ ਹੈ, ਮੈਂ ਬੜੇ ਬੜੇ ਪ੍ਰੋਡਿਊਸਰ ਦੇਖੇ, ਬੜੇ ਬੜੇ ਡਾਇਰੈਕਟਰ ਦੇਖੇ, ਸਭ ਨੂੰ ਮੇਰਾ ਨਮਸਕਾਰ ਹੈ, ਤੁਸੀਂ ਮੈਨੂੰ ਕੰਮ ਦਿੱਤਾ, ਧੰਨਵਾਦ। ਪਰ ਆਹ ਜਿਹੜੇ ਮੁੰਡੇ ਹੁਣ ਮਿਲੇ ਆ, ਕਰਨ ਹੋਣੀ, ਇਹ ਆ ਜੱਸ ਹੋਣੀ, ਜਰਨੈਲ ਹੋਣੀ, ਇਹ ਹੁਣ ਜਾ ਕੇ ਮਿਲਾਪ ਹੋਇਆ, ਹੁਣ ਮੇਲੇ ਹੋਏ ਨੇ, ਚਿੱਟਾ ਦਾੜਾ ਜਦ ਹੋਇਆ। ਤੇ ਯਕੀਨ ਕਰਨਾ, ਜੇ ਧਰਤੀ ਖੜੀ ਹੈ ਤੇ ਧਰਤੀ ਫਟੀ ਨਹੀਂ, ਤੇ ਕੰਮ ਪੰਜਾਬ ਦੇ ਬਥੇਰਾ ਕੁਝ ਪੰਜਾਬ ਨਾਲ ਹੋਇਆ ਤੇ ਪੰਜਾਬ ਗਰਕ ਨਹੀਂ ਹੋਇਆ ਤੇ ਨਾ ਕਦੇ ਹੋਵੇ, ਉਹ ਸਿਰਫ ਇਸ ਕਰਕੇ ਕਿ ਇਹੋ ਜਿਹੀਆਂ ਰੂਹਾਂ ਉੱਥੇ ਵਸਦੀਆਂ ਨੇ। ਔਰ ਇਹ ਰੂਹਾਂ ਇਕੱਲੀਆਂ ਕੋਈ ਫਿਲਮ ਇੰਡਸਟਰੀ 'ਚ ਨਹੀਂ, ਇਹ ਰੂਹਾਂ ਕਿਸਾਨ ਅੰਦੋਲਨ ਵੇਲੇ ਸੀਗੀਆਂ, ਪਹਿਲਾਂ ਵੀ ਸੀ, ਜਦ ਭਗਤ ਸਿੰਘ ਦੇ ਚਾਚੇ ਮਾਮੇ ਤਾਤੇ ਕਰਦੇ ਸੀ ਉਦੋਂ ਵੀ ਸੀ, ਰਹਿਣਗੀਆਂ ਤੇ ਇਹ ਰਹਿੰਦੇ ਰਹਿੰਦੇ ਪੰਜਾਬ ਹਮੇਸ਼ਾ ਖੁਸ਼ਹਾਲ ਰਹੂਗਾ, ਇਹਨੂੰ ਕੁਝ ਨਹੀਂ ਹੋਣਾ। ਪਰ ਆਹ ਰਜਨੀ ਫਿਲਮ ਜਿਹੜੀ ਬਣੀ ਹੈ, ਮੈਂ ਇੰਨੇ ਸਾਲ ਦਾ ਵਿੱਚ ਇਹ ਸੋਚਦਾ ਸੀ ਵੀ ਤੂੰ ਕੰਮ ਕਦ ਤੈਨੂੰ ਕੰਮ ਮਿਲੂਗਾ, ਕਦ ਤੂੰ ਐਕਟਰ ਕਹਾਏਂਗਾ, ਕਦ ਤੇਰੇ ਮਨ ਦੀ ਸੰਤੁਸ਼ਟੀ ਹੋਊਗੀ। ਪਰ ਇਸ ਫਿਲਮ ਦੇ ਵਿੱਚ ਕੰਮ ਕਰਕੇ ਮੈਂ ਸਿਰਫ ਇੱਕੋ ਹੀ ਗੱਲ ਕਹਿ ਸਕਦਾ ਕਿ ਨਾ ਤਾਂ ਮੇਰੇ ਦੇਖਦੇ ਦੇਖਦੇ ਮੇਰੀ ਜਵਾਨੀ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ ਵੀ ਪੰਜਾਬੀ ਫਿਲਮ ਬਣੀਆਂ ਨੇ, ਫਿਲਮਾਂ ਸੱਜਣ ਸਿੰਘ ਰੰਗਰੂਟ ਬਣੀ ਹੈ, ਅਰਦਾਸ ਬਣੀ ਹੈ, ਪਰ ਇਹੋ ਜਿਹੇ ਮਿਆਰ ਦੀ ਪਿਕਚਰ, ਐਡੀ ਵੱਡੀ ਫਿਲਮ ਜਿਹਦੇ ਵਿੱਚ ਸਾਰਿਆਂ ਬੱਚਿਆਂ ਨੇ ਕੰਮ ਕੀਤਾ, ਭਰਾਵਾਂ ਨੇ ਕੰਮ ਕੀਤਾ, ਸਦਕੇ ਜਾਵਾਂ ਮੈਂ ਇਹਨਾਂ ਦੇ, ਲੋਕ ਤਾਂ ਪ੍ਰਮੋਸ਼ਨਾਂ ਤੇ ਜਾਂਦੇ ਨਹੀਂ, ਪੈਸੇ ਮੰਗਦੇ ਐਕਟਰ, ਪੈਸੇ ਦਿਓਗੇ ਤਾਂ ਜਾਵਾਂਗੇ। ਸਾਡੇ 'ਚ ਬਹੁਤ ਨੁਕਸ ਨੇ, ਪਰ ਕੋਈ ਨਹੀਂ, ਮਹਾਰਾਜ ਕਿਰਪਾ ਕਰੇਗਾ। ਤੇ ਇਹਨਾਂ ਨੇ ਫੇਰ ਵੀ ਆ ਕੇ ਸਾਰਾ ਬੇੜਾ ਚੱਕਿਆ। ਇੱਕੋ ਚੀਜ਼ ਕਹਿ ਸਕਦਾ ਵੀ ਆਹ bibi rajni ਜਿਹੜੀ ਹੈ ਨਾ, ਇਹ ਪੰਜਾਬੀ ਫਿਲਮਾਂ ਦੀ ਮੁਗਲ ਆਜ਼ਮ ਹੈ, ਯੂਨੀਵਰਸਿਟੀ ਹੈ, ਸਕੂਲ ਹੈ, ਕਾਲਜ ਹੈ, ਜਿਹਦੇ ਵਿੱਚ ਪੜ੍ਹ ਕੇ ਆਉਣ ਵਾਲੀਆਂ ਨਸਲਾਂ ਜ਼ਿੰਦਗੀ 'ਚ ਉਹ ਆਪਣੇ ਪਿਛੋਕੜ ਨੂੰ ਯਾਦ ਵੀ ਕਰਨਗੀਆਂ, ਅੱਗੇ ਵੀ ਲੈ ਕੇ ਆਉਣਗੀਆਂ, ਕਿਉਂਕਿ ਇਹੋ ਜਿਹੀਆਂ ਫਿਲਮਾਂ ਧੰਨ ਨੇ ਪ੍ਰੋਡਿਊਸਰ ਜਿਹਨਾਂ ਨੇ ਬਣਾਈਆਂ ਨੇ। ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਤੁਸੀਂ ਪੈਸੇ ਦੀ ਗੱਲ ਕਰਦੇ ਹੋ ਨਾ, ਕਿ ਹੇ ਸੱਚੇ ਪਾਤਸ਼ਾਹ ਜੀ, ਤੂੰ ਸੁਣਦਾ ਮਹਾਰਾਜ ਮੇਰੀ ਸੁਣ ਲਾ, ਸਾਰੇ ਬੈਠੇ ਆ, ਇਹਨਾਂ ਦੀ ਇੰਨੀਆਂ ਕੁ ਝੋਲੀਆਂ ਭਰਦੇ, ਇੰਨੀਆਂ ਕੁ ਝੋਲੀਆਂ ਭਰਦੇ ਕਿ ਆਉਣ ਵਾਲੇ ਸੌ ਸਾਲ ਇਹ ਪੰਜਾਬ ਦੀਆਂ ਸਾਰੀਆਂ ਗਾਥਾ ਤੇ ਫਿਲਮਾਂ ਬਣਾ ਦੇਣ ਤੇ ਪੰਜਾਬ 'ਚ ਖੁਸ਼ਹਾਲੀ ਆ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੋਲਿਆ ਤਾਂ ਅੱਖਾਂ 'ਚੋਂ ਨੀਰ ਵਹਿ ਪੈਣਾ, ਤੇ ਕਿਉਂਕਿ ਉਹ ਪੰਜਾਬ ਦੀ ਧਰਤੀ ਇਦਾਂ ਦੀ ਹੈ ਵੀ ਮਹਾਰਾਜ ਸਾਰੀ ਦੁਨੀਆ ਮੈਂ ਘੁੰਮ ਲਈ, ਸਾਰੀ ਦੁਨੀਆ ਮੈਂ ਗਿਆ, ਕੋਈ ਮੈਨੂੰ ਕੋਨਾ, ਰੱਬ ਨੇ ਬੜੀ ਕਿਰਪਾ ਕੀਤੀ ਹੈ, ਪਰ ਪੰਜਾਬ ਦੀ ਧਰਤੀ ਤੋਂ ਵੱਧ ਕੇ ਇਸ ਪਲੈਨਟ ਉੱਤੇ ਨਾ ਕੋਈ ਧਰਤੀ ਹੈ ਤੇ ਨਾ ਕੋਈ ਬਣ ਸਕਦੀ ਹੈ ਜਿੱਥੇ ਗੁਰੂਆਂ ਨੇ ਜਨਮ ਲਿਆ ਜੀ।
ਬਹੁਤ ਵਧੀਆ ਸਰ, ਬਟ ਮੈਂ ਜੋ ਪੁੱਛਿਆ ਸੀਗਾ ਬਟ ਤੁਸੀਂ ਮੈਨੂੰ ਜਵਾਬ ਨਹੀਂ ਦਿੱਤਾ ਉਸ ਚੀਜ਼ ਦਾ। ਚਲੋ ਕੋਈ ਗੱਲ ਨਹੀਂ।
ਹੁਣ ਜਵਾਬ ਹੁਣ ਦੇਵਾਂਗਾ, ਗੱਲ ਕਿਤੇ ਹੋਰ ਫਸ ਗਈ ਸੀ, ਮੈਂ ਵੀ ਟਰੱਕ ਤੁਹਾਡਾ ਮੋੜ ਕੇ ਲਿਆਇਆ ਸ਼੍ਰੀਨਗਰ।
ਇਹ ਸਨ ਸਾਡੇ ਨਾਲ bibi rajni ਦੇ ਸਟਾਰ ਕਾਸਟ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸ ਫਿਲਮ ਨੂੰ ਤੁਹਾਡਾ ਫਰਜ਼ ਬਣਦਾ ਇਸ ਫਿਲਮ ਨੂੰ ਹੋਰ ਵੱਡਿਆਂ ਕਰਨਾ, ਕਿਉਂਕਿ ਵੱਡੇ ਵੱਡੇ ਅਦਾਕਾਰਾਂ ਨੇ ਤਾਂ ਆਪਣੀ ਸਾਰੀ ਪਾਰਟਿਸਿਪੇਸ਼ਨ ਇਹਦੇ ਵਿੱਚ ਦੇ ਦਿੱਤੀ ਹੈ ਤੇ ਹੁਣ ਪੰਜਾਬੀਆਂ ਦਾ ਫਰਜ਼ ਹੈ ਕਿ ਇਸ ਗਾਥਾ ਨੂੰ ਜੋ ਆਪਣੇ ਪੂਰਵਜਾਂ ਤੋਂ ਸੁਣਦੇ ਆਏ ਆ, ਉਹਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣਾ। ਸੋ ਤੁਸੀਂ ਦੇਖਦੇ ਰਹੋ Punjab Tak.
ਕਿਆ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।